ਨਵੀਂ ਚੀਜ਼ ਲੈ ਆਏ ਕੱਢ ਕੇ।
WDIC ਦਾ ਜਿਹੜਾ ਪਿਟਾਰਾ ਹੈ ਨਾ, ਉਹਦੇ ਵਿੱਚ ਜਿੰਨੇ ਵੀ ਪ੍ਰੋਡਕਟ ਆ ਜ਼ਰਾ ਹਟ ਕੇ ਹੈ। ਸਿਰਫ ਪਲੱਸ 2 ਕੀਤੀ ਹੈ, 28 30 ਸਾਲ ਦੇ ਅੰਦਰ ਅੰਦਰ ਹੈਗੇ ਜਿਹੜੇ ਬੱਚੇ, ਉਹ UK ਦਾ ਵੀਜ਼ਾ ਲੈ ਸਕਦੇ। ਆਪਣੀ 12th ਦੀ ਮਾਰਕਸ਼ੀਟ ਤਾਂ ਪਾਸਪੋਰਟ ਲੈ ਕੇ ਸਾਡੇ ਆਫਿਸਸ ਦੇ ਵਿੱਚ ਆਉਣ।
ਤੇ ਪੈਸੇ ਲੈ ਕੇ ਆਉਣੇ ਜਿਹੜੇ ਤੁਸੀਂ ਪਿਛਲੇ ਕਹੇ ਵੀ ਕੋਈ ਤਲਿਪਲ ਲਵਾਂਗੇ ਨਹੀਂ।
ਨਹੀਂ, ਤੁਸੀਂ ਕਹਿ ਰਹੇ ਹੋ ਨਾ, ਚਲੋ ਪੈਸੇ ਵੀ ਨਹੀਂ ਲਵਾਂਗੇ।
ਹਾਂ, ਇਹ ਬੁਲਾ ਤਾਂ ਲੈਂਦੇ ਆ ਤੇ ਬਾਅਦ ਜਾ ਕਹਿੰਦੇ ਨਹੀਂ ਜੀ ਤੂੰ ਸਾਈਪਰਸ ਚਲ ਜਾ, ਤੂੰ ਸਿੰਗਾਪੁਰ ਚਲ ਜਾ।
ਹਾਂ, ਜੇ ਤੁਹਾਨੂੰ UK ਕਿਹਾ ਤਾਂ ਅਸੀਂ UK ਦਾ ਹੀ ਵੀਜ਼ਾ ਲੈ ਕੇ ਦੇਵਾਂਗੇ।
UK ਮਤਲਬ ਯੂਨਾਈਟਿਡ ਕਿੰਗਡਮ, ਉੱਤਰਾਖੰਡ ਨਾ ਭੇਜ ਦਿਓ।
ਹਾਂ, ਯੂਨਾਈਟਿਡ ਕਿੰਗਡਮ।
ਨਾ ਐਮਬੈਸੀ ਫੀਸ, ਨਾ ਇੰਸ਼ੋਰੈਂਸ, ਨਾ ਕੋਈ ਕਾਲਜ ਦੀ ਫੀਸ।
ਕੁਛ ਨਹੀਂ, ਤੁਸੀਂ ਕਹਿਤਾ, ਤੁਹਾਡੀ ਗੱਲ ਸਿਰ ਮੱਥੇ।
ਆਪਣੀ ਯੂਨੀਵਰਸਿਟੀ ਤਾਂ ਨਹੀਂ ਖੋਲ੍ਹੀ।
ਅਸੀਂ UK ਦੀ ਜਿਹੜੀ ਜੈਨੂਇਨ ਯੂਨੀਵਰਸਿਟੀ ਹੈ ਉਹਦੇ ਵਿੱਚ ਭੇਜਾਂਗੇ ਬੱਚੇ ਨੂੰ ਸਟੱਡੀ ਵੀਜ਼ਾ।
ਇੰਨਾ ਸੌਖਾ ਤਾਂ ਵੀਜ਼ਾ ਹੈ ਨਹੀਂ UK ਦਾ।
ਇੰਨਾ ਸੌਖਾ ਹੀ ਹੈ ਮਹਾਰਾਜ।
ਤੇ ਜੇ ਬੱਚਾ ਰਿਫਿਊਜ਼ ਹੋ ਗਿਆ ਫਿਰ ਕੱਲ੍ਹ ਨੂੰ ਇਹ ਨਾ ਹੋਵੇ ਹੁਣ ਬੱਚੇ ਦੇ ਮਾਂ ਪਿਓ ਕੋਲ 50 ਲੱਖ ਰੁਪਇਆ ਹੋਵੇ, ਉਹਨਾਂ ਜੋੜਿਆ ਹੋਵੇ, ਤੁਸੀਂ ਕੋਈ ਸਾਰੇ ਦੇ ਜਾਓ।
ਹਾਂ, ਨਹੀਂ, ਇੱਦਾਂ ਨਹੀਂ ਕਹਿੰਦੇ ਜੀ, ਇੱਦਾਂ ਬਿਲਕੁਲ ਨਹੀਂ ਕਹਿੰਦੇ।
ਹਾਂ, ਹਰ ਕੋਈ ਬੰਦਾ ਨਾ ਉਸ ਘੋੜੇ ਤੇ ਪੈਸੇ ਲਾਉਂਦਾ ਜਿਹਨੇ ਜਿੱਤਣਾ ਹੋਵੇ। ਜਿਹੜਾ ਘੋੜਾ ਥੋੜ੍ਹਾ ਜਿਹਾ ਲੰਗੜਾ ਹੋਵੇ ਤਾਂ ਕੋਈ ਕੋਈ ਪੈਸੇ ਲਾਉਂਦਾ। ਤੁਸੀਂ ਕਹਿੰਦੇ ਸਾਨੂੰ ਬੱਚਾ ਹੀ ਉਹ ਚਾਹੀਦਾ ਜਿਹਨੂੰ ਇੱਥੇ ਐਡਮਿਸ਼ਨ ਨਹੀਂ ਮਿਲਦੀ, ਤੁਸੀਂ ਉੱਤੇ ਪੈਸਾ ਕਿਉਂ ਲਾਓਗੇ? ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਇਸ ਪੋਡਕਾਸਟ ਦੇ ਵਿੱਚ, ਔਰ ਇੱਕ ਵਾਰ ਫਿਰ ਤੋਂ ਸਾਡੇ ਨਾਲ ਜ਼ੋਰਾਵਰ ਸਿੰਘ ਜੀ ਹਾਜ਼ਰ ਨੇ WDIC ਤੋਂ। ਸੋ ਜ਼ੋਰਾਵਰ ਸਿੰਘ ਜੀ ਨੂੰ ਜਦੋਂ ਵੀ ਮਿਲਦੇ ਹਾਂ ਤਾਂ ਬਹੁਤ ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ, ਬਹੁਤ ਐਕਸਪੀਰੀਐਂਸਿਸ ਸਾਡੇ ਨਾਲ ਸਾਂਝੇ ਕਰਦੇ ਨੇ। ਜਦੋਂ ਹੋਰ ਕਿਸੇ ਕੰਸਲਟੈਂਟ ਨਾਲ ਮਿਲਦੇ ਤਾਂ ਉਹ ਸਿਰਫ ਗੱਲ ਕਰਦੇ ਕਿ ਕਿੰਨੇ ਕੁ ਵੀਜ਼ੇ ਆ ਗਏ, ਕਿੰਨੇ ਕੁ ਵੀਜ਼ੇ ਰਿਫਿਊਜ਼ ਹੋ ਗਏ। ਤਾਂ ਜ਼ੋਰਾਵਰ ਜੀ ਗਰਾਊਂਡ ਰਿਪੋਰਟ ਦਿੰਦੇ ਆ ਕਿ ਅੱਜ ਬੱਚੇ ਦੇ ਹਾਲਾਤ ਕੀ ਹੈ ਬਾਹਰ। ਇਹਨਾਂ ਨੂੰ ਪੁੱਛਿਆ ਨਾ, ਜ਼ੋਰਾਵਰ ਜੀ ਤੁਸੀਂ ਤਾਂ ਪਹਿਲਾਂ ਜਰਮਨ ਬੱਚੇ ਨੂੰ ਭੇਜਦੇ ਸੀ, ਤੁਸੀਂ ਪਹਿਲਾਂ ਕੈਨੇਡਾ ਬੱਚੇ ਨੂੰ ਭੇਜਦੇ ਸੀ, ਅੱਜ ਤੁਸੀਂ ਇੰਗਲੈਂਡ ਕਿਉਂ ਭੇਜਣਾ ਸ਼ੁਰੂ ਕਰਤਾ? ਕਹਿੰਦੇ ਇੰਗਲੈਂਡ ਬੱਚਾ ਖੁਸ਼ ਹੁੰਦਾ ਹੈ, ਪੈਸੇ ਕਮਾ ਲੈਂਦਾ ਹੈ, ਬੱਚੇ ਦਾ ਵੀਜ਼ਾ ਸੌਖਾ ਮਿਲ ਜਾਂਦਾ ਹੈ। ਹੁਣ ਅੱਜ ਮੈਨੂੰ ਇਹਨਾਂ ਦਾ ਫੋਨ ਆਇਆ, ਕਹਿੰਦੇ ਜੀ ਇੱਕ ਨਵੀਂ ਚੀਜ਼ ਲੈ ਆਏ ਕੱਢ ਕੇ। ਮੈਂ ਕਿਹਾ ਜੀ ਉਹ ਕੀ? ਕਹਿੰਦੇ ਅੱਜ ਜਿਹੜੇ ਬੱਚੇ ਨੂੰ ਇੰਡੀਆ ਦੇ ਵਿੱਚ ਐਡਮਿਸ਼ਨ ਨਹੀਂ ਮਿਲਦੀ ਵੀ ਅੱਜ ਉਹਨੂੰ ਮੈਂ ਇੰਗਲੈਂਡ ਭੇਜ ਦੂੰਗਾ। ਤਾਂ ਮੈਂ ਫਿਰ ਕੋਸ਼ਿਸ਼ ਕੀਤੀ, ਮੈਂ ਆਪਣੀ ਕੈਮਰਾ ਟੀਮ ਨੂੰ ਕਿਹਾ, ਮੈਂ ਕਿਹਾ ਜਾਓ ਚੱਲੀਏ ਜ਼ੋਰਾਵਰ ਜੀ ਕੋਲ, ਵੀ ਐਸੀ ਕਿਹੜੀ ਚੀਜ਼ ਕੱਢ ਕੇ ਲਿਆਏ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕਾਲਜ ਯੂਨੀਵਰਸਿਟੀ ਨੂੰ ਐਡਮਿਸ਼ਨ ਨਹੀਂ ਦਿੰਦੇ ਵੀ, ਤੇ ਇਹ ਕਹਿੰਦੇ ਮੈਂ ਇਹਨਾਂ ਨੂੰ ਇੰਗਲੈਂਡ ਭੇਜ ਦੂੰਗਾ। ਸੋ ਜ਼ੋਰਾਵਰ ਜੀ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜ਼ੋਰਾਵਰ ਜੀ।
ਸਤਿ ਸ਼੍ਰੀ ਅਕਾਲ, ਸਾਡੇ ਵਿਊਅਰਸ ਨੂੰ ਵੀ ਸਤਿ ਸ਼੍ਰੀ ਅਕਾਲ।
ਤੇ ਜ਼ੋਰਾਵਰ ਜੀ, ਹੁਣ ਕਿਹੜੀ ਚੀਜ਼ ਆਪਾਂ ਕੱਢ ਕੇ ਲਿਆਏ ਜਿੱਥੇ ਕਹਿੰਦੇ ਪੰਜਾਬ ਦਾ ਕੋਈ ਕਾਲਜ ਐਡਮਿਸ਼ਨ ਨਹੀਂ ਦਿੰਦਾ ਤੇ ਤੁਸੀਂ ਇਹਨੂੰ ਇੰਗਲੈਂਡ ਦੇ ਸੁਪਨੇ ਵਿਖਾਤੇ?
ਮਨੀਸ਼ ਜੀ, ਇੱਦਾਂ ਹੈ ਕਿ WDIC ਦਾ ਜਿਹੜਾ ਪਿਟਾਰਾ ਹੈ ਨਾ, ਉਹਦੇ ਵਿੱਚ ਜਿੰਨੇ ਵੀ ਪ੍ਰੋਡਕਟ ਆ ਜ਼ਰਾ ਹਟ ਕੇ ਹੈ, ਔਰ ਹਰ ਵਾਰੀ ਅਸੀਂ ਕੋਈ ਹਟ ਕੇ ਪ੍ਰੋਡਕਟ ਲੈ ਕੇ ਆਉਂਦੇ ਹਾਂ ਆਪਣੇ ਵਿਊਅਰਸ ਲਈ। ਤਾਂ ਔਰ ਇਸ ਵਾਰੀ ਵੀ ਆਪਾਂ ਆਪਣੇ ਵਿਊਅਰਸ ਲਈ ਇੱਕ ਹਟ ਕੇ ਪ੍ਰੋਡਕਟ ਲੈ ਕੇ ਆਏ, ਜਿਹੜੇ ਜਿਹੜੇ ਬੱਚਿਆਂ ਨੇ ਸਿਰਫ ਪਲੱਸ 2 ਕੀਤੀ ਹੈ ਔਰ ਉਹਨਾਂ ਦੀ ਪੜ੍ਹਨ ਯੋਗ ਏਜ ਹੈਗੀ ਹੈ, ਮਤਲਬ 28 30 ਸਾਲ ਦੇ ਅੰਦਰ ਅੰਦਰ ਹੈਗੇ ਜਿਹੜੇ ਬੱਚੇ, ਉਹ UK ਦਾ ਵੀਜ਼ਾ ਲੈ ਸਕਦੇ। ਸਿਰਫ ਉਹਨਾਂ ਨੇ ਕਰਨਾ ਕੀ ਹੈ, ਆਪਣੀ 12th ਦੀ ਮਾਰਕਸ਼ੀਟ ਤਾਂ ਪਾਸਪੋਰਟ ਲੈ ਕੇ ਸਾਡੇ ਆਫਿਸਸ ਦੇ ਵਿੱਚ ਆਉਣਾ।
ਤੇ ਪੈਸੇ ਲੈ ਕੇ ਆਉਣੇ ਜਿਹੜੇ ਤੁਸੀਂ ਪਿਛਲੇ ਕਹੇ ਵੀ ਕੋਈ ਤਲਿਪਲ ਲਵਾਂਗੇ ਨਹੀਂ।
ਨਹੀਂ, ਮੈਂ ਕਿਹਾ ਤੁਸੀਂ ਕਹਿ ਰਹੇ ਹੋ ਨਾ, ਚਲੋ ਪੈਸੇ ਵੀ ਨਹੀਂ ਲਵਾਂਗੇ, ਸਿਰਫ 12th ਦੀ ਮਾਰਕਸ਼ੀਟ ਤਾਂ ਆਪਣਾ ਪਾਸਪੋਰਟ ਲੈ ਕੇ WDIC ਦੇ ਕਿਸੇ ਵੀ ਸਾਡੇ 6 ਆਫਿਸਸ ਦੇ ਵਿੱਚ ਵਿਜ਼ਿਟ ਕਰ ਲੈਣ।
ਹਾਂ, ਚਲੋ ਐਡਵਾਂਸ ਨਾ ਲਿਓ, ਬਾਅਦ ਚ ਲੈ ਲਿਓ।
ਮੈਂ ਕਹਤਾ ਜੀ, ਕੋਈ ਪੈਸਾ ਲੈਣਾ ਹੀ ਨਹੀਂ। ਹੋਰ ਦੱਸੋ ਤੁਸੀਂ? ਤੁਸੀਂ ਸਿਰਫ 12th ਦੀ ਮਾਰਕਸ਼ੀਟ ਤੇ ਪਾਸਪੋਰਟ ਲੈ ਕੇ ਸਾਡੇ ਕੋਲ ਆ ਜਾਓ ਤਾਂ ਅਸੀਂ ਇੰਗਲੈਂਡ ਭੇਜ ਦੇਵਾਂਗੇ।
ਤੇ ਜਿਹੜੀ ਐਮਬੈਸੀ ਫੀਸ ਲੱਗਦੀ ਆ ਜਾਂ ਕਹਿੰਦੇ ਇੰਗਲੈਂਡ ਦੇ ਵਿੱਚ ਕੋਈ ਫੰਡ ਫੁੰਡ ਚਾਹੀਦੇ ਹੁੰਦੇ ਆ, ਇੰਸ਼ੋਰੈਂਸ ਲੱਗਦੀ ਆ, ਇਹ ਕਾਲਜ ਦੀ ਫੀਸ ਜਾਂਦੀ ਆ, ਫਿਰ ਇਹ ਕੌਣ ਭਰੂਗਾ?
ਦੇਖੋ ਜੀ, ਮੈਂ ਪਹਿਲੇ ਬਾਰ-ਬਾਰ ਕਹਿ ਰਿਹਾ, ਹੁਣ ਵੀ ਕਹਿ ਰਿਹਾ ਕਿ ਆਪਾਂ ਕੋਈ ਫੀਸ ਨਹੀਂ ਲੈਣੀ, ਠੀਕ ਹੈ ਨਾ? ਸਿਰਫ ਤੁਸੀਂ 12th ਦੀ ਮਾਰਕਸ਼ੀਟ ਔਰ ਆਪਣਾ ਪਾਸਪੋਰਟ ਲੈ ਕੇ ਆਉਣਾ। ਜਿੱਥੇ ਤੱਕ ਤੁਸੀਂ ਰਹਿ ਗਈ ਕੋਈ ਬੈਂਕ ਦੇ ਫੰਡਸ ਦਾ ਸ਼ੋਅ ਕਰਨ ਦਾ ਜਾਂ ਜੋ ਵੀ ਹੈ, ਉਹਦੀ ਅਸੀਂ ਅਸਿਸਟੈਂਸ ਤੁਹਾਨੂੰ ਪ੍ਰੋਵਾਈਡ ਕਰ ਦੇਵਾਂਗੇ। ਬੈਂਕ ਦੀ ਅਸਿਸਟੈਂਸ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ, ਉਹਦੀ ਅਸਿਸਟੈਂਸ ਅਸੀਂ ਪ੍ਰੋਵਾਈਡ ਕਰ ਦੇਵਾਂਗੇ, ਲੇਕਿਨ ਇਹਦੇ ਇਲਾਵਾ ਕੋਈ ਵੀ ਫੀਸ ਅਸੀਂ ਨਹੀਂ ਲਵਾਂਗੇ। ਮਨੀਸ਼ ਜੀ, ਖਾਸ ਤੌਰ ਤੇ ਤੁਹਾਡੇ ਲਈ ਮੈਂ ਕਹਿ ਰਿਹਾ ਹਾਂ।
ਐਮਬੈਸੀ ਫੀਸ ਮੰਗ ਲਓ ਬਹਾਨੇ ਬਹਾਨੇ।
ਮੈਂ ਕਹਿੰਦਾ ਕੁਝ ਵੀ ਫੀਸ ਲੈਣੀ ਨਹੀਂ ਨਹੀਂ, ਸਾਰੇ ਪੈਸੇ ਦੇਵੋ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ।
ਅੱਛਾ, ਐਮਬੈਸੀ ਫੀਸ ਵੀ ਨਹੀਂ ਲੈਣੀ? ਨਾ ਐਮਬੈਸੀ ਫੀਸ, ਨਾ ਇੰਸ਼ੋਰੈਂਸ, ਨਾ ਕੋਈ ਕਾਲਜ ਦੀ ਫੀਸ।
ਕੁਛ ਨਹੀਂ। ਤੁਸੀਂ ਕਹਿਤਾ, ਤੁਹਾਡੀ ਗੱਲ ਸਿਰ ਮੱਥੇ।
ਪਰ ਇੱਕ ਚੀਜ਼ ਹੋਰ ਹੈ ਇਹਦੇ ਵਿੱਚ, ਹੁਣ ਜਿੰਨੀ ਤੁਸੀਂ ਸ਼ੋਰਟੀ ਦੇ ਰਹੇ ਹੋ, ਮੈਨੂੰ ਲੱਗਦਾ ਇਸ ਨਾਲ ਬੱਚਾ ਐਮਬੈਸੀ ਨਹੀਂ ਜਾਊਗਾ।
ਕਿਉਂ ਨਹੀਂ ਜਾਏਗਾ?
ਬੱਚੇ ਕੋ ਦੇਖੋ, ਪਲੱਸ 2 ਪਾਸ ਤੋਂ ਵੀ ਬੱਚਾ ਕਹਿ ਰਿਹਾ ਆ ਜੇ, 25, 26, 27, 28, 30 ਸਾਲ ਉਮਰ ਵਾਲਾ ਆ ਜੇ, ਜਿਹਨੂੰ ਪੰਜਾਬ 'ਚ ਜਾਂ ਇੰਡੀਆ 'ਚ ਕਿਤੇ ਕਾਲਜ ਯੂਨੀਵਰਸਿਟੀ ਐਡਮਿਸ਼ਨ ਨਹੀਂ ਮਿਲੀ, ਤੁਸੀਂ ਕਹੇ ਜੀ ਮੈਂ ਉਹਨੂੰ ਵੀ ਭੇਜ ਦੂੰਗਾ। ਐਸੇ ਬੱਚੇ ਕੋਲ ਇੰਟਰਵਿਊ ਕਲੀਅਰ ਨਹੀਂ ਹੋਣੀ।
ਸਰ, ਪਹਿਲੀ ਗੱਲ ਤਾਂ ਇੰਟਰਵਿਊ ਉਹਦੇ ਵਿੱਚ ਹੈ ਹੀ ਨਹੀਂ, ਇੰਟਰਵਿਊ ਦੀ ਕੋਈ ਰਿਕੁਆਇਰਮੈਂਟ ਹੀ ਨਹੀਂ। ਔਰ ਜਦ ਮੈਂ ਤੁਹਾਨੂੰ ਕਹਿ ਰਿਹਾ ਹਾਂ ਔਰ ਲਾਈਵ ਕਹਿ ਰਿਹਾ ਤੁਹਾਡੇ ਸ਼ੋਅ ਦੇ ਵਿੱਚ, ਤੁਹਾਡੇ ਸ਼ੋਅ ਦੇ ਜ਼ਰੀਏ ਕਹਿ ਰਿਹਾ ਮੈਂ ਇਸ ਚੀਜ਼ ਨੂੰ ਕਿ ਬੱਚੇ ਕੋਲ ਸਿਰਫ 12th ਹੋਣੀ ਚਾਹੀਦੀ, ਉਹਦਾ ਪਾਸਪੋਰਟ ਹੋਣਾ ਚਾਹੀਦਾ ਔਰ ਉਹ UK ਜਾਣ ਦਾ ਆਪਣਾ ਸੁਪਨਾ ਪੂਰਾ ਕਰ ਸਕਦਾ।
ਪਰ ਇਹਦੇ 'ਚ ਕੋਈ ਕੁੰਡੀ ਤਾਂ ਹੋਊਗੀ ਨਾ, ਇੰਨਾ ਸੌਖਾ ਤਾਂ ਵੀਜ਼ਾ ਹੈ ਨਹੀਂ UK ਦਾ।
ਇੰਨਾ ਸੌਖਾ ਹੀ ਹੈ ਮਹਾਰਾਜ, ਤਾਂ ਹੀ ਤਾਂ ਤੁਹਾਨੂੰ ਮੈਂ ਕਹਿ ਰਿਹਾ, ਪੜ੍ਹਨ ਯੋਗ ਉਹਦੀ ਆਯੂ ਹੋਵੇ, 30 ਸਾਲ ਤੋਂ ਘੱਟ ਘੱਟ ਹੋਵੇ ਉਹਦੀ ਏਜ ਔਰ ਪਲੱਸ 2 ਹੋਵੇ, 30 ਤੋਂ 8 ਬਸ, ਕਿਉਂਕਿ ਇਹੀ ਏਜ, ਇਹੀ ਉਮਰ ਹੁੰਦੀ ਹੈ ਪੜ੍ਹਨ ਦੀ।
32 ਤੋਂ ਘੱਟ ਹੋਵੇ, ਚਾਹੇ 20 ਹੋਵੇ, 22 ਹੋਵੇ, 24 ਹੋਵੇ।
ਇਹਦੇ ਬਾਅਦ 40 45 ਸਾਲ ਤੇ ਜਾ ਕੇ ਕਿਤੇ ਪੜ੍ਹਾਈ ਕਰਨੀ ਹੈ, ਤਾਂ ਇਸ ਉਮਰ ਦੇ ਵਿੱਚ ਤਾਂ ਪੰਜਾਬ ਦੀਆਂ ਕਿ ਕਿਸੇ ਵੀ ਹਿੰਦੁਸਤਾਨ ਦੇ ਕਿਸੇ ਕਾਲਜ 'ਚ ਤੁਹਾਨੂੰ ਦਾਖਲਾ ਮਿਲਣਾ ਨਹੀਂ ਉੱਧਰ ਵੀ।
ਤੇ ਸੀਟਾਂ ਕਿੰਨੀਆਂ ਹੈਗਾ?
ਸੀਟਾਂ ਬਹੁਤ ਵਾਧੂ ਹੈ, ਤੁਸੀਂ ਅਪਲਾਈ ਤਾਂ ਕਰੋ।
ਤੇ ਮੈਨੂੰ ਲੱਗਦਾ ਜੇ ਮੇਰੀ ਉਮਰ 30 ਸਾਲ ਤੋਂ ਘੱਟ ਹੁੰਦੀ ਤਾਂ ਮੈਂ ਅਪਲਾਈ ਜ਼ਰੂਰ ਕਰਦਾ।
ਬਿਲਕੁਲ ਭੇਜ ਦੇਣਾ ਸੀ ਤੁਹਾਨੂੰ।
ਪਰ ਬਹੁਤ ਸਾਰੇ ਚਲੋ ਬੱਚੇ ਦੇਖ ਰਹੇ ਆਪਾਂ ਨੂੰ ਫਿਰ।
ਜਿਹੜੇ ਸੁਣ ਰਹੇ ਨੇ, ਜਿਹੜੇ ਦੇਖ ਰਹੇ ਨੇ, ਜੇ ਉਹਨਾਂ ਦੀ ਉਮਰ 30 ਸਾਲ ਤੋਂ ਘੱਟ ਆ, ਉਹ ਪਲੱਸ 2 ਪੜ੍ਹੇ ਆ, ਪਾਸਪੋਰਟ ਉਹਨਾਂ ਕੋਲ ਹੈਗਾ, ਸਾਡੇ ਕੋਲ ਕਦੀ ਵੀ ਵਿਜ਼ਿਟ ਕਰ ਲੈਣ।
ਹਾਂ। ਅੱਛਾ, ਹੁਣੇ ਤੁਸੀਂ ਕਿਹਾ ਸੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਬਿਲਕੁਲ।
ਹੁਣ ਕੱਲ੍ਹ ਨੂੰ ਇਹ ਨਾ ਹੋਵੇ ਹੁਣ ਬੱਚੇ ਦੇ ਮਾਂ ਪਿਓ ਕੋਲ 50 ਲੱਖ ਰੁਪਇਆ ਹੋਵੇ, ਉਹਨਾਂ ਜੋੜਿਆ ਹੋਵੇ, ਤੁਸੀਂ ਕੋਈ ਸਾਰੇ ਦੇ ਜਾਓ।
ਹਾਂ, ਨਹੀਂ, ਇੱਦਾਂ ਨਹੀਂ ਕਹਿੰਦੇ ਜੀ, ਇੱਦਾਂ ਬਿਲਕੁਲ ਨਹੀਂ ਕਹਿੰਦੇ। ਜੋ ਰਿਕੁਆਇਰਮੈਂਟ ਹੈਗੀ ਹੈ, ਜੋ ਹੈ ਕ੍ਰਾਈਟੀਰੀਆ, ਉਹਦੇ ਮੁਤਾਬਿਕ ਜੋ ਫੀਸ ਹੈ ਉਹ ਹੈ।
ਮਤਲਬ ਕਾਲਜ ਯੂਨੀਵਰਸਿਟੀ ਜੋ ਥੋੜ੍ਹੀ ਬਹੁਤੀ ਫੀਸ ਹੋਊਗੀ।
ਜੋ ਕਾਲਜ ਯੂਨੀਵਰਸਿਟੀ ਦੀ ਫੀਸ ਹੈ, ਕਿਉਂਕਿ UK ਦਾ ਸਟੱਡੀ ਵੀਜ਼ਾ ਹੈ, ਉਹਦੇ ਵਿੱਚ ਬੱਚਾ ਜਾਵੇ, ਆਪਣਾ ਪੜ੍ਹਾਈ ਕਰਕੇ ਆਵੇ।
ਤੇ UK ਦਾ ਸਟੱਡੀ ਵੀਜ਼ਾ ਬੱਚੇ ਨੂੰ ਪਤਾ ਕਿੰਨੇ ਕੁ ਦਾ ਮਿਲ ਜਾਂਦਾ ਹੈ, ਓਨੇ ਖਰਚੇ ਦੇ ਵਿੱਚ ਤੁਸੀਂ ਭੇਜ ਦੋਗੇ।
ਹਾਂ, ਉਹਨੇ ਖਰਚਾ ਜੋ ਹੈ ਉਹ ਉਹਦਾ ਰਹੇਗਾ।
ਪਲੱਸ 2 ਪਾਸ, ਪਾਸ ਹੋਣ ਜੋਗੇ ਨੰਬਰ 40 45 ਨੰਬਰ ਹੋ ਜਾਣਾ।
ਪਲੱਸ 2 ਪਾਸ, ਪਾਸ ਹੋਣ ਜੋਗੇ ਨੰਬਰ ਔਰ ਪਾਸਪੋਰਟ।
ਤੇ ਆਈਲੈਟਸ ਕਿੰਨੇ ਬੈਂਡ?
ਲੋੜ ਹੀ ਨਹੀਂ, ਆਇਲਸ PTE ਦੀ ਲੋੜ ਨਹੀਂ, ਕੋਈ ਇੰਟਰਵਿਊ ਦੀ ਲੋੜ ਨਹੀਂ।
ਆਈਲੈਟਸ
ਸਿਰਫ ਦੋ ਚੀਜ਼ਾਂ ਦੀ ਰਿਕੁਆਇਰਮੈਂਟ ਹੈ, 12th ਦੀ ਮਾਰਕਸ਼ੀਟ ਤੇ ਪਾਸਪੋਰਟ।
ਦੇਖੋ, ਪਲੱਸ 2 ਚਾਹੀਦੀ, 40% ਨੰਬਰ ਦੀ ਕਿਹਾ, ਆਈਲੈਟਸ ਚਾਹੀਦੀ ਨਹੀਂ, ਐਡਵਾਂਸ ਤੁਸੀਂ ਫੀਸ ਕੋਈ ਨਹੀਂ ਲੈਣੀ, ਇੰਸ਼ੋਰੈਂਸ ਤੁਸੀਂ ਨਹੀਂ ਲੈਣੀ, ਫੰਡ ਦੇ ਤੁਸੀਂ ਕੁਛ ਨਹੀਂ ਕਹਿੰਦੇ ਅਸਿਸਟੈਂਸ ਦੇਵਾਂਗੇ।
ਇੰਸ਼ੋਰੈਂਸ ਤੁਸੀਂ ਕਹਿੰਦੇ ਇਹੀ ਭਰਾਂਗੇ, ਫੀਸ ਇਹੀ ਭਰਾਂਗੇ, ਤੇ ਪਿੱਛੇ ਫਿਰ ਇੱਕੋ ਆਪਸ਼ਨ ਰਹਿੰਦੀ ਹੈ, ਉਹ ਇਹ ਹੈ ਕਿ ਜੇ ਹਸਬੈਂਡ ਵਾਈਫ ਹੋਣ ਤੇ ਉਹਨਾਂ ਦਾ ਕੀ ਕਰੋਗੇ?
ਹਸਬੈਂਡ ਵਾਈਫ ਆ, ਉਹ ਵੀ ਆਉਣ ਸਾਡੇ ਕੋਲ, ਅਸੀਂ ਉਹਨਾਂ ਨੂੰ ਵੀ ਭੇਜ ਦੇਵਾਂਗੇ। ਮਨੀਸ਼ ਜੀ, ਅਸੀਂ ਸਾਰਾ ਕੁਝ ਕਰ ਰਹੇ ਹਾਂ। ਨਾ ਅਸੀਂ ਬੱਚਿਆਂ ਤੋਂ ਕੋਈ ਆਪਣੀ ਐਮਬੈਸੀ ਫੀਸ, ਨਾ ਕੋਈ ਇੰਸ਼ੋਰੈਂਸ, ਕੁਝ ਨਹੀਂ ਲੈਣਾ ਅਸੀਂ। ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਸਿਰਫ 12th ਔਰ ਪਾਸਪੋਰਟ ਲੈ ਕੇ ਆਵੇ, ਬੱਚੇ ਦਾ ਅਸੀਂ ਵੀਜ਼ਾ ਲਾ ਕੇ ਦੇਵਾਂਗੇ। ਜੇ ਹਸਬੈਂਡ ਵਾਈਫ ਹੈ, ਹਸਬੈਂਡ ਵਾਈਫ ਦਾ ਵੀ ਵੀਜ਼ਾ ਲੱਗ ਜਾਏਗਾ।
ਪਰ ਮੈਂ ਵੈਸੇ ਇਸ ਕੇਸ ਬਹੁਤ ਵੇਖੇ ਆ, ਬੁਲਾ ਤਾਂ ਲੈਂਦੇ ਆ ਤੇ ਬਾਅਦ ਜਾ ਕਹਿੰਦੇ ਨਹੀਂ ਜੀ, ਤੂੰ ਸਾਈਪਰਸ ਚਲ ਜਾ, ਤੂੰ ਸਿੰਗਾਪੁਰ ਚਲ ਜਾ, ਤੂੰ ਫਲਾਣੀ ਜਗ੍ਹਾ ਚਲ ਜਾ।
WDIC ਦਾ ਕੋਈ ਕੰਮ ਨਹੀਂ ਕਰਦੀ। ਜੇ ਤੁਹਾਨੂੰ UK ਕਿਹਾ ਤਾਂ ਅਸੀਂ UK ਦਾ ਹੀ ਵੀਜ਼ਾ ਲੈ ਕੇ
UK ਮਤਲਬ ਯੂਨਾਈਟਿਡ ਕਿੰਗਡਮ?
ਹਾਂ, ਯੂਨਾਈਟਿਡ ਕਿੰਗਡਮ।
ਉੱਤਰਾਖੰਡ ਨਾ ਭੇਜ ਦਿਓ।
ਨਹੀਂ, ਉੱਤਰਾਖੰਡ ਨਹੀਂ ਭੇਜਦੇ, ਯੂਨਾਈਟਿਡ ਕਿੰਗਡਮ, ਗ੍ਰੇਟ ਬ੍ਰਿਟਨ ਭੇਜਾਂਗੇ, ਇੰਗਲੈਂਡ, ਬਰਤਾਨੀਆ ਸਰਕਾਰ।
ਅੱਛਾ, ਕੋਈ ਇੰਟਰਵਿਊ ਲਓਗੇ?
ਕੋਈ ਇੰਟਰਵਿਊ ਨਹੀਂ।
ਤੇ ਕੋਈ ਚਾਨਣਾ ਪਾਓ ਇੱਥੇ, ਮਤਲਬ ਦੇਖੋ, ਮੈਨੂੰ ਯਕੀਨ ਨਹੀਂ ਹੋ ਰਿਹਾ ਜ਼ੋਰਾਵਰ।
ਬਈ ਜਿਹੜੀ ਸਾਡੀ ਰਿਕੁਆਇਰਮੈਂਟ ਆ, ਜਿਹੜੀ ਸਾਡੀ ਰਿਕੁਆਇਰਮੈਂਟ ਆ, ਜਿਹੜੀ ਯੂਨੀਵਰਸਿਟੀ ਦੀ ਰਿਕੁਆਇਰਮੈਂਟ ਆ, ਉਹਦੇ ਮੁਤਾਬਿਕ ਮੈਂ ਤੁਹਾਨੂੰ ਰਿਕੁਆਇਰਮੈਂਟ ਦੱਸ ਰਿਹਾ। ਯੂਨੀਵਰਸਿਟੀ ਦੀ ਰਿਕੁਆਇਰਮੈਂਟ ਇਹ ਹੈ ਕਿ 30 ਸਾਲ ਤੋਂ ਘੱਟ ਜੇ ਕੋਈ ਬੱਚਾ ਹੈਗਾ, ਪਲੱਸ 2 ਕੀਤੀ ਹੈ ਉਸ ਬੱਚੇ ਨੇ, ਔਰ ਉਹ ਜੇ UK ਆ ਕੇ ਪੜ੍ਹਨਾ ਚਾਹੁੰਦਾ ਹੈ ਤਾਂ ਉਹ ਜੀ ਆਇਆਂ ਨੂੰ ਸਾਡੇ ਕੋਲ ਆਵੇ।
ਤੇ ਕੋਈ ਆਪਣੀ ਯੂਨੀਵਰਸਿਟੀ ਤਾਂ ਨਹੀਂ ਖੋਲ੍ਹ ਲਈ ਉੱਥੇ?
ਉਹ ਮਹਾਰਾਜ, ਅਸੀਂ UK ਦੀ ਜਿਹੜੀ ਜੈਨੂਇਨ ਯੂਨੀਵਰਸਿਟੀ ਉਹਦੇ ਵਿੱਚ ਭੇਜਾਂਗੇ ਬੱਚੇ ਨੂੰ ਸਟੱਡੀ ਵੀਜ਼ਾ ਲਈ।
ਤੇ ਕਿੰਨੇ ਕੁ ਚਿਰ 'ਚ ਭੇਜ ਦੋਗੇ?
ਨਾਰਮਲੀ 2-3 ਮਹੀਨੇ ਦਾ ਜਿਹੜਾ ਪ੍ਰੋਸੈਸ ਹੁੰਦਾ ਹੈ, ਉਹਦੇ ਵਿੱਚ ਬੱਚਾ ਜਾ ਸਕਦਾ।
ਤੇ ਜੇ ਬੱਚਾ ਰਿਫਿਊਜ਼ ਹੋ ਗਿਆ ਤਾਂ ਫਿਰ?
ਜੇ ਬੱਚਾ ਰਿਫਿਊਜ਼ ਹੋ ਗਿਆ ਤਾਂ ਵੀ ਉਹਦੀ ਅਸੀਂ ਅਪੀਲ ਕਰ ਸਕਦੇ ਹਾਂ, ਕਿਉਂਕਿ ਇਸ ਜਿਹੜਾ ਸਾਰਾ ਪ੍ਰੋਸੈਸ ਹੁੰਦਾ ਹੈ, ਇਹ ਸੋਲਿਸਿਟਰ ਦੇ ਥਰੂ ਸਾਰਾ ਪ੍ਰੋਸੈਸ ਹੁੰਦਾ ਹੈ। UK ਸੋਲਿਸਿਟਰਸ ਹੁੰਦੇ ਆ, ਉਹ ਇਸ ਕੇਸ ਨੂੰ ਪ੍ਰੋਸੈਸ ਕਰਦੇ ਆ। ਜੇ ਉਹਦਾ ਰਿਫਿਊਜ਼ਲ ਆ ਜਾਂਦਾ ਕਿਸੇ ਟਾਈਪ ਦਾ, ਤਾਂ ਅਸੀਂ ਉਹ ਵੀ ਵੀਜ਼ਾ ਟਰਨ ਅਪ ਕਰਕੇ ਦੇਵਾਂਗੇ, ਮਤਲਬ ਉਹਦਾ ਪੋਜ਼ਿਟਿਵ ਕਰਕੇ ਦੇਵਾਂਗੇ ਉਸ ਬੱਚੇ ਲਈ।
ਚਲੋ, ਮੈਂ ਇੱਕ ਨਾ ਚੁਟਕਲਾ ਸੁਣਿਆ ਸੀ, ਕਹਿੰਦੇ ਇੱਕ ਵਾਰੀ ਸਰਕਸ ਲੱਗ ਗਈ, ਸਰਕਸ ਦੀ ਫੀਸ ਰੱਖਤੀ 100 ਰੁਪਈਆ। ਕਹਿੰਦੇ ਕੋਈ ਸਰਕਸ ਵੇਖਣ ਨਹੀਂ ਗਿਆ ਤੇ ਸਲਾਹ ਕੀਤੀ ਪਿੰਡ ਵਾਲਿਆਂ ਨੇ ਕਿ ਸਰਕਸ ਵੇਖਣ ਤੇ ਕੋਈ ਆਉਂਦਾ ਨਹੀਂ। ਉਹਨਾਂ ਸਰਕਸ ਦੀ ਫੀਸ ਕਰਤੀ 50 ਰੁਪਈਏ, ਫਿਰ ਸਰਕਸ ਵੇਖਣ ਨਹੀਂ ਗਿਆ। ਫਿਰ ਕਿਸੇ ਸਿਆਣੇ ਨੇ ਸਲਾਹ ਦਿੱਤੀ, ਸਰਕਸ ਦੀ ਫੀਸ ਹੋਰ ਘਟਾ ਦਿਓ। ਉਹਨਾਂ 10 ਰੁਪਏ ਕਰਤੀ, ਫਿਰ ਸਰਕਸ ਵੇਖਣ ਨਹੀਂ ਗਿਆ। ਸਰਕਸ ਵਾਲੇ ਬੜੇ ਹੈਰਾਨ ਵੀ ਸਰਕਸ ਵੇਖਣ ਕੋਈ ਜਾ ਕੇ ਨਹੀਂ ਰਿਹਾ। ਇੱਕ ਤੁਹਾਡੇ ਮੇਰੇ ਵਰਗੇ ਨੇ ਸਲਾਹ ਦੇ ਦਿੱਤੀ, ਕਹਿੰਦੇ ਫ੍ਰੀ ਕਰ ਦਿਓ। ਜਦੋਂ ਫ੍ਰੀ ਕੀਤੀ, ਸਾਰਾ ਪਿੰਡ ਸਰਕਸ ਵੇਖਣ ਚਲ ਗਿਆ। ਜਦੋਂ ਸਰਕਸ ਵੇਖਣ ਗਏ, ਉਹਨਾਂ ਸਰਕਸ ਦੇ ਗੇਟ ਨੂੰ ਲਾ ਲਿਆ ਤਾਲਾ ਤੇ ਅੰਦਰ ਸ਼ੇਰ ਛੱਡਤਾ ਤੇ ਕਹਿੰਦੇ ਹੁਣ ਜਿਹਨੇ ਬਾਹਰ ਜਾਣਾ 500 ਰੁਪਏ ਦੇ ਕੇ ਜਾਵੇ। ਕਿਤੇ ਇਹ ਨਾ ਹੋਵੇ ਤੁਸੀਂ ਕਹਿੰਦੇ ਐਮਬੈਸੀ ਫੀਸ ਵੀ ਇਹੀ ਭਰਾਂਗੇ, ਇੰਸ਼ੋਰੈਂਸ ਵੀ ਇਹੀ ਭਰਾਂਗੇ, ਯੂਨੀਵਰਸਿਟੀ ਫੀਸ ਵੀ ਇਹੀ ਭਰਾਂਗੇ, ਜੇ ਰਿਫਿਊਜ਼ ਹੋ ਗਿਆ ਸੋਲਿਸਿਟਰ ਕਰਕੇ ਦੇਵਾਂਗੇ ਤੇ ਵੀਜ਼ਾ ਲੈ ਕੇ ਦੇਵਾਂਗੇ। ਕੱਲ੍ਹ ਨੂੰ ਕਹੋ ਸੋਲਿਸਿਟਰ ਦੀ ਫੀਸ 5 ਲੱਖ ਰੁਪਇਆ, ਉਸ ਬਹਾਨੇ ਪੈਸੇ ਨਾ ਲੈ ਲਿਓ।
ਦੇਖੋ ਸਰ, ਇੱਦਾਂ ਹੈ ਕਿ ਸਭ ਤੋਂ ਗੱਲ ਤਾਂ ਪਹਿਲੀ ਗੱਲ ਤਾਂ ਜਿਹੜੇ ਵੀ ਕਲਾਇੰਟਸ ਆ ਜਾਂ ਜਿਹੜੇ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ, ਉਹਨਾਂ ਨੂੰ ਤਾਂ ਕਿਸੇ ਗੱਲ ਦਾ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਸਾਰੇ ਪੈਸੇ ਤਾਂ WDIC ਪੇ ਕਰ ਰਹੀ ਹੈ।
ਤੇ ਸੋਲਿਸਿਟਰ ਦੀ ਫੀਸ ਕੌਣ ਭਰੂ?
ਉਹਨਾਂ ਦਾ ਕੋਈ ਨੁਕਸਾਨ ਹੀ ਨਹੀਂ ਹੈ, ਉਹਨਾਂ ਦਾ ਕੋਈ ਨੁਕਸਾਨ ਹੀ ਨਹੀਂ ਹੈ। ਉਹਨਾਂ ਨੇ ਕੋਈ ਐਮਬੈਸੀ ਫੀਸ ਪੇ ਨਹੀਂ ਕਰਨੀ, ਕੋਈ ਹੈਲਥ ਇੰਸ਼ੋਰੈਂਸ ਪੇ ਨਹੀਂ ਕਰਨੀ, ਕੋਈ ਸਾਡੀ ਫੀਸ ਨਹੀਂ ਦੇਣੀ। ਅਸੀਂ ਕੀ ਕਹਿ ਰਹੇ ਹਾਂ, ਤੁਸੀਂ ਸਰ ਪਲੱਸ 2 ਔਰ ਪਾਸਪੋਰਟ ਸਾਡੇ ਕੋਲ ਲੈ ਕੇ ਆਓ ਔਰ ਆਪਣਾ ਵੀਜ਼ਾ ਲਓ।
ਜ਼ੋਰਾਵਰ ਜੀ, ਸੋਲਿਸਿਟਰ ਦੀ ਫੀਸ ਕੌਣ ਭਰੂ? ਬੱਚਾ ਰਿਫਿਊਜ਼ ਹੋ ਗਿਆ, ਸੋਲਿਸਿਟਰ ਦੀ ਫੀਸ ਤਾਂ ਦੇਣੀ ਪੈਣੀ।
ਨਹੀਂ, ਉਹ ਵੀ ਅਸੀਂ ਕਰਾਂਗੇ ਨਾ ਸਰ, ਉਹ ਵੀ ਅਸੀਂ ਕਰਾਂਗੇ।
ਉਹ ਵੀ ਤੁਸੀਂ ਭਰੋਗੇ?
ਅਸੀਂ ਤੁਹਾਨੂੰ ਕੀ ਕਹਿ ਰਹੇ ਹਾਂ ਕਿ ਉਹਦਾ ਜਿਹੜਾ ਪ੍ਰੋਸੈਸ ਆ, ਉਹ ਵੀ ਅਸੀਂ ਕਰਾਂਗੇ। ਜੇ ਰਿਫਿਊਜ਼ ਹੁੰਦਾ ਆ, ਜਿੱਥੇ 3 ਮਹੀਨੇ ਨਾਰਮਲ ਲੱਗਦੇ ਆ, ਜੇ ਬਾਈ ਚਾਂਸ ਕਿਤੇ ਰਿਫਿਊਜ਼ ਹੋ ਗਿਆ, ਜੇ ਸਾਨੂੰ ਲੋੜ ਪਈ ਕਿ ਉਹਦਾ ਕੇਸ ਅੱਗੇ ਰਿਪੀਲ ਚ ਕਰੀਏ, ਉਹ ਵੀ ਸੋਲਿਸਿਟਰ ਅਸੀਂ ਕਰਕੇ ਦਵਾਂਗੇ। ਵੱਧ ਤੋਂ ਵੱਧ 2-3 ਮਹੀਨੇ ਹੋਰ ਉੱਤੇ ਲੱਗ ਜਾਣਗੇ, ਲੇਕਿਨ ਅਸੀਂ ਉਹਦਾ ਕੇਸ ਪ੍ਰੋਸੈਸ 100% ਅਸ਼ੋਰ ਹਾਂ ਕਿ ਅਸੀਂ ਉਹਦਾ ਵੀਜ਼ਾ ਲੈ ਕੇ ਦਵਾਂਗੇ।
ਪਰ ਜ਼ੋਰਾਵਰ ਜੀ, ਹਰ ਕੋਈ ਬੰਦਾ ਨਾ ਉਸ ਘੋੜੇ ਤੇ ਪੈਸੇ ਲਾਉਂਦਾ ਜਿਹਨੇ ਜਿੱਤਣਾ ਹੋਵੇ, ਜਿਹੜਾ ਤੰਦਰੁਸਤ ਹੋਵੇ। ਜਿਹੜਾ ਘੋੜਾ ਥੋੜ੍ਹਾ ਜਿਹਾ ਲੰਗੜਾ ਹੋਵੇ, ਉਹ ਤੇ ਕੋਈ ਕੋਈ ਪੈਸੇ ਲਾਉਂਦਾ। ਤੁਸੀਂ ਕਹਿੰਦੇ ਸਾਨੂੰ ਬੱਚਾ ਹੀ ਉਹ ਚਾਹੀਦਾ ਜਿਹਨੂੰ ਇੱਥੇ ਐਡਮਿਸ਼ਨ ਨਹੀਂ ਮਿਲਦੀ ਪਈ, 40% ਨੰਬਰ ਆ, ਆਈਲੈਟਸ ਨਹੀਂ ਕੀਤੀ, ਸਟੱਡੀ 'ਚ ਗੈਪ ਪੈ ਗਿਆ, ਉਮਰ 30 ਸਾਲ ਤੋਂ ਘੱਟ ਆ, 25, 26, 27, 28 ਜਿੰਨੀ ਵੀ ਹੈ, ਤੁਸੀਂ ਉੱਤੇ ਪੈਸਾ ਕਿਉਂ ਲਾਓਗੇ?
ਸਰ, ਸਾਡੀ ਇਹ ਜਿਹੜੀ ਰਿਕੁਆਇਰਮੈਂਟ ਹੈ, ਜਿਹੜਾ ਪ੍ਰੋਡਕਟ ਆ, ਇਹ ਉਹਨਾਂ ਵਿਦਿਆਰਥੀਆਂ ਲਈ ਆ, ਉਹਨਾਂ ਕਲਾਇੰਟਸ ਲਈ ਆ ਜਿਹੜੇ ਪੜ੍ਹਨਾ ਚਾਹੁੰਦੇ ਨੇ, ਕਿਸੇ ਕਾਰਨਵਸ਼ ਪੜ੍ਹ ਨਹੀਂ ਸਕੇ, ਕੋਈ ਫਾਈਨੈਂਸ਼ੀਅਲ ਕ੍ਰਾਈਸਿਸ ਉਹਨਾਂ ਦੇ ਘਰ ਦੇ ਵਿੱਚ ਹੋਏ ਜਾਂ ਨੰਬਰ ਨਹੀਂ ਸੀ ਉਹਨਾਂ ਦੇ, ਕਿਤੇ ਦਾਖਲਾ ਨਹੀਂ ਮਿਲਿਆ ਗੈਪ ਹੋਣ ਕਰਕੇ। ਲੇਕਿਨ ਅਸੀਂ as a WDIC immigration consultant ਉਹਨਾਂ ਨੂੰ ਮੌਕਾ ਦੇ ਰਹੀ ਹੈ ਕਿ ਹਜੇ ਵੀ ਜੇ ਉਹ ਆਪਣਾ ਕੈਰੀਅਰ ਸਵਾਰਨਾ ਚਾਹੁੰਦੇ ਨੇ, ਬਾਹਰ ਜਾ ਕੇ ਸੈੱਟ ਹੋਣਾ ਚਾਹੁੰਦੇ ਨੇ, ਬਾਹਰ ਜਾ ਕੇ ਆਪਣਾ ਕੈਰੀਅਰ, ਚਾਰ ਪੈਸੇ ਵੀ ਕਮਾਉਣਾ ਚਾਹੁੰਦੇ, ਪੜ੍ਹਨਾ ਵੀ ਚਾਹੁੰਦੇ ਨੇ, ਤਾਂ ਉਹ ਇਸ ਪ੍ਰੋਗਰਾਮ ਰਾਹੀਂ, ਇਸ ਪ੍ਰੋਡਕਟ ਰਾਹੀਂ ਬਾਹਰ ਜਾ ਸਕਦੇ ਨੇ।
ਅੱਛਾ, ਜਿਹੜਾ ਪੜ੍ਹਨਾ ਚਾਹੁੰਦਾ ਹੈ ਉਹ ਇੱਥੇ ਕਿਉਂ ਨਹੀਂ ਪੜ੍ਹਿਆ? ਇੱਥੇ 40% ਨੰਬਰ ਲੈ ਕੇ ਆਇਆ। ਹੁਣ ਜਿਹਦੇ 40% ਨੰਬਰ ਆ, 33% ਨੰਬਰ ਆ, ਇਹਨੂੰ ਕਾਲਜ ਯੂਨੀਵਰਸਿਟੀ ਐਡਮਿਸ਼ਨ ਨਹੀਂ ਦਿੰਦੀ ਪਈ, ਉਹ ਇੰਗਲੈਂਡ ਜਾ ਕੇ ਅੰਗਰੇਜ਼ੀ ਪੜ੍ਹ ਲੂ?
ਬਿਲਕੁਲ ਪੜ੍ਹ ਲਏਗਾ, ਬਿਲਕੁਲ ਪੜ੍ਹ ਲਏਗਾ, ਕਿਉਂ ਨਹੀਂ ਪੜ੍ਹੇਗਾ? ਜਦੋਂ ਇੱਕ ਗੱਲ ਹੁੰਦੀ ਨਾ, ਇੱਕ ਲਾਲਚ ਵੀ ਹੁੰਦਾ, ਗਰੀਡ ਵੀ ਹੁੰਦੀ ਹੈ ਬੱਚੇ ਦੇ ਅੰਦਰ ਕਿ ਮੈਂ ਬਾਹਰ ਚੱਲਣਾ ਹੈ। ਬਾਹਰ ਜਾਣ ਦੇ ਵਿੱਚ ਅੱਜ ਪੰਜਾਬ ਦਾ ਜਿੰਨਾ ਵੀ ਯੂਥ ਆ, ਮੇਰੇ ਖਿਆਲ ਨਾਲ ਉਹ ਇੱਕ ਟਾਰਗੇਟ ਲੈ ਕੇ ਤੁਰਿਆ ਫਿਰਦਾ ਹੈ ਕਿ ਮੈਂ ਕਾਸ਼ ਮੇਰੇ ਕਿਤੇ ਨੰਬਰ ਹੁੰਦੇ, ਮੈਂ ਬਾਹਰ ਚਲੇ ਜਾਂਦਾ, ਕਾਸ਼ ਮੈਂ ਇਹ ਕਰ ਲੈਂਦਾ ਤਾਂ ਮੈਂ ਬਾਹਰ ਚਲੇ ਜਾਂਦਾ, ਬਾਹਰ ਕਿਤੇ ਸੈੱਟ ਹੋ ਜਾਂਦਾ। ਉਹ ਕਿਤੇ ਨਾ ਕਿਤੇ ਰਿਗਰੈਟ ਉਹਦੇ ਮਨ ਦੇ ਅੰਦਰ ਕਿਸੇ ਕੋਨੇ 'ਚ ਨਾ ਦਬਿਆ ਹੋਇਆ। ਤਾਂ ਜੇ ਉਹਨੂੰ ਇਦਾਂ ਦਾ ਮੌਕਾ ਮਿਲਦਾ ਹੈ, ਕਿਤੇ ਇੱਕ ਰੋਸ਼ਨੀ ਦੀ ਥੋੜ੍ਹੀ ਜਿਹੀ, ਜਿਹਨੂੰ ਕਹਿੰਦੇ ਲਾਈਟ ਜਿਹੀ ਆਉਂਦੀ ਉਹਦੇ ਮਨ ਦੇ ਅੰਦਰ, ਜਿਹੜੀ ਹੋਪ ਹੋਵੇ ਥੋੜ੍ਹੀ ਜਿਹੀ, ਤਾਂ ਉਹ ਬੱਚਾ ਕਹਿੰਦਾ ਕਿ ਯਾਰ, ਇਹਦਾ ਬੈਨੀਫਿਟ ਲੈ ਕੇ ਦੇਖ ਲਈਏ।
ਰੇ ਆਫ ਹੋਪ ਜਿਹਦੇ ਵਿੱਚ
ਔਰ ਇਹਦੇ ਵਿੱਚ ਬੱਚੇ ਦਾ ਨੁਕਸਾਨ ਕੀ ਹੈ? ਮੈਂ ਤਾਂ ਸਿਰਫ ਕੋਈ ਪੈਸਾ ਨਹੀਂ ਮੰਗ ਰਿਹਾ, ਮੈਂ ਤੁਹਾਨੂੰ ਸਿਰਫ ਇਹ ਕਹਿ ਰਿਹਾ ਕਿ ਮੇਰੇ ਕੋਲ 12th ਦੀ ਮਾਰਕਸ਼ੀਟ ਔਰ ਪਾਸਪੋਰਟ ਲੈ ਕੇ ਆਓ।
ਤੇ ਵੀਜ਼ੇ ਲਏ ਕੋਈ ਇਹਦੇ ਵਿੱਚ?
ਬਿਲਕੁਲ ਵੀਜ਼ੇ ਲਏ, ਵੀਜ਼ੇ ਆ ਰਹੇ, ਤਾਂ ਹੀ ਤਾਂ ਆਪਾਂ ਪ੍ਰੋਡਕਟ ਕਰ ਰਹੇ ਹਾਂ ਸਰ। ਅਸੀਂ ਇਸੇ ਪ੍ਰੋਡਕਟ ਨੂੰ ਇਸੇ ਕਰਕੇ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਜਿਹੜੇ ਵੀ ਕੋਈ ਚਾਹਵਾਨ ਹੈਗੇ ਆ, ਜਿਹੜੇ 30 ਸਾਲ ਤੋਂ ਘੱਟ ਉਮਰ ਦੇ ਹੈਗੇ ਆ, ਪੜ੍ਹਨਾ ਚਾਹੁੰਦੇ ਨੇ ਬਾਹਰ ਜਾ ਕੇ, ਔਰ ਉਹ ਪੜ੍ਹ ਸਕਦੇ ਆ, ਸਿਰਫ 12th ਕੀਤੀ ਹੋਣੀ ਚਾਹੀਦੀ ਉਹਨਾਂ ਨੂੰ ਔਰ ਉਹਨਾਂ ਕੋਲ ਪਾਸਪੋਰਟ ਹੋਣਾ ਚਾਹੀਦਾ।
ਇਦਾਂ ਤਾਂ ਨਹੀਂ ਕਿਤੇ ਹੁਣ 6 ਬੈਂਡ ਵਾਲਾ ਬੱਚਾ ਨਹੀਂ ਆ ਰਿਹਾ, ਆਈਲੈਟਸ ਸੈਂਟਰ ਬੰਦ ਹੋ ਰਹੇ ਆ। ਹੁਣ ਤੁਸੀਂ ਕਿਹਾ ਜੀ ਇੱਕ ਨਵੀਂ ਸਕੀਮ ਲੱਭ ਲਈਏ ਜਿਹਦੇ ਵਿੱਚ ਉਸ ਬੱਚੇ ਨੂੰ ਟਾਰਗੇਟ ਕਰੀਏ ਜਿਹੜੇ ਬੱਚੇ ਨੂੰ ਕੋਈ ਟਾਰਗੇਟ ਨਹੀਂ ਕਰਦਾ ਪਿਆ।
ਸਰ, ਆਇਲਸ ਸੈਂਟਰ ਉਹਨਾਂ ਦੇ ਬੰਦ ਹੋ ਰਹੇ ਜਿਹੜੇ ਸਿਰਫ ਕੰਮ ਹੀ ਆਇਲਸ ਦਾ ਕਰਦੇ ਆ, ਅਕੈਡਮਿਕ ਦਾ ਕੰਮ ਕਰਦੇ। ਅਸੀਂ ਤਾਂ ਸਾਡੇ ਕੋਲ ਤਾਂ ਇੱਕ ਪ੍ਰੋਡਕਟ ਨਹੀਂ ਹੈ। ਮੈਂ ਅੱਗੇ ਵੀ ਕਹਿ ਚੁੱਕਿਆ ਕਿ WDIC ਕੋਲ ਸਿਰਫ ਇੱਕ ਪ੍ਰੋਡਕਟ ਨਹੀਂ ਹੈ ਔਰ WDIC ਹਰ ਵਾਰੀ ਇੱਕ ਹਟ ਕੇ ਪ੍ਰੋਡਕਟ ਲੈ ਕੇ ਆਉਂਦਾ ਹੈ ਆਪਣੇ ਕਲਾਇੰਟਸ ਲਈ, ਆਪਣੇ ਵਿਊਅਰਸ ਲਈ, ਔਰ ਐਤਕੀ ਵੀ WDIC ਉਹੀ ਕੰਮ ਕਰ ਰਹੀ ਹੈ। ਅੱਜ ਤੁਸੀਂ ਜਿੰਨਾ ਵੀ ਯੂਥ ਦੇਖ ਲਓ ਪੰਜਾਬ ਦਾ, ਉਹ ਇਸੇ ਕਰਕੇ ਕਿਤੇ ਨਾ ਕਿਤੇ ਬਾਹਰ ਜਾਣ ਨੂੰ ਜ਼ਿਆਦਾ ਕ੍ਰੇਜ਼ ਆ ਉਹਨਾਂ ਵਿੱਚ ਕਿ ਉਹ ਮੌਕਾ ਦੀ ਤਲਾਸ਼ ਦੇ ਵਿੱਚ ਹੈ ਕਿ ਕਿਹੜੇ ਪਾਸੇ ਸਾਨੂੰ ਕਿਹੜੇ ਟਾਈਮ ਦੇ ਵਿੱਚ ਇੱਕ ਮੌਕਾ ਮਿਲੇ, ਅਸੀਂ ਬਾਹਰ ਜਾਈਏ ਔਰ ਆਪਣਾ ਕਿਤੇ ਨਾ ਕਿਤੇ ਕੋਈ ਕੈਰੀਅਰ ਸੈੱਟ ਕਰੀਏ।
ਅੱਛਾ, ਇੱਕ ਚੀਜ਼ ਹੋਰ ਦੱਸੋ, ਮੈਂ ਕਈ ਵਾਰੀ ਮਤਲਬ ਸੁਣਿਆ ਲੋਕਾਂ ਨੂੰ, ਉਹ ਕਹਿੰਦੇ ਜੇ ਇੱਥੋਂ ਪੰਜਾਬ ਤੋਂ ਜੇ ਕੋਈ ਵੀਜ਼ਾ ਅਪਲਾਈ ਕਰਨਾ ਕਿਸੇ ਵੀ ਚੰਗੇ ਮੁਲਕ ਦਾ, ਵੱਡੀ ਕੰਟਰੀ ਦਾ, ਦੇਖੋ ਸਿੰਗਾਪੁਰ, ਦੁਬਈ ਤੇ ਲੋਕ ਘੁੰਮਣ ਜਾਂਦੇ ਆ, ਜੇ ਚੰਗੇ ਮੁਲਕ ਦਾ ਵੀਜ਼ਾ ਅਪਲਾਈ ਕਰਨਾ, ਚਾਹੇ ਉਹ ਸ਼ੈਨਗਨ ਹੋ ਗਿਆ, ਚਾਹੇ ਉਹ ਆਸਟ੍ਰੇਲੀਆ ਹੋ ਗਿਆ ਜਾਂ ਕੈਨੇਡਾ ਹੋ ਗਿਆ, ਕਹਿੰਦੇ ਪੰਜਾਬ ਤੋਂ ਵੀਜ਼ਾ ਨਹੀਂ ਮਿਲਦਾ।
ਤੇ ਇਹੀ ਜੇ ਬੱਚਾ ਇੰਗਲੈਂਡ ਬਹਿ ਕੇ ਵੀਜ਼ਾ ਅਪਲਾਈ ਕਰੇ ਜਾਂ ਕਿਸੇ ਹੋਰ ਚੰਗੀ ਕੰਟਰੀ ਬਹਿ ਕੇ ਵੀਜ਼ਾ ਅਪਲਾਈ ਕਰੇ, ਤੇ ਉਹ ਤੋਂ ਸੌਖਾ ਮਿਲ ਜਾਂਦਾ।
ਹਾਂ, ਇਹ ਗੱਲ ਬਿਲਕੁਲ ਸਹੀ ਹੈ ਮਨੀਸ਼ ਜੀ। ਜੇ ਇੱਥੋਂ ਕੋਈ ਬੰਦਾ ਬਾਹਰ ਗਿਆ ਹੈ ਔਰ ਕਿਸੇ ਵੀ ਕੰਟਰੀ 'ਚ ਹੈ, UK 'ਚ ਹੈ, ਸ਼ੈਨਗਨ ਦੀ ਕਿਸੇ ਕੰਟਰੀ 'ਚ ਹੈ, ਹੋਰ ਕਿਸੇ ਕੰਟਰੀ 'ਚ ਹੈ, ਤਾਂ ਉੱਥੋਂ ਜੇ ਉਹ ਕਿਸੇ ਹੋਰ ਕੰਟਰੀ ਦਾ ਵੀਜ਼ਾ ਅਪਲਾਈ ਕਰਦਾ, ਵਿਜ਼ਟਰ ਵੀਜ਼ਾ, ਤਾਂ ਉਹਦੇ ਚਾਂਸਸ ਥੋੜ੍ਹੇ ਜ਼ਿਆਦਾ ਹੁੰਦੇ ਵੀਜ਼ਾ ਲੈਣ ਦੇ।
ਅੱਛਾ, ਇੱਕ ਚੀਜ਼ ਹੋਰ ਦੱਸੋ, ਸਾਡਾ ਨਾ ਬਹੁਤ ਯੂਥ ਇਹਨਾਂ ਕੰਟਰੀਆਂ, ਸਿੰਗਾਪੁਰ ਹੋ ਗਿਆ, ਸਾਈਪਰਸ ਹੋ ਗਿਆ, ਦੁਬਈ ਹੋ ਗਿਆ, ਇਹਨਾਂ ਨਿੱਕੀ ਨਿੱਕੀ ਕੰਟਰੀਆਂ 'ਚ ਬਹੁਤ ਬੈਠਾ ਹੋਇਆ। ਹੁਣ ਸਾਡਾ ਜਿਹੜਾ ਪੋਡਕਾਸਟ ਹੈ ਤਾਂ ਆਲ ਓਵਰ ਇੰਡੀਆ ਚੱਲਣਾ ਹੈ, ਇੰਡੀਆ ਤੋਂ ਬਾਹਰ ਇੰਟਰਨੈਸ਼ਨਲ ਵੀ ਚੱਲਦਾ ਹੈ। ਜੇ ਸਾਡਾ ਸ਼ੋਅ ਜਾਂ ਸਾਡਾ ਪੋਡਕਾਸਟ ਉਹ ਲੋਕ ਵੇਖ ਰਹੇ ਆ, ਉਹਨਾਂ ਮੁਲਕਾਂ 'ਚ ਬਹਿ ਕੇ ਉਹ ਇੰਗਲੈਂਡ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋਣ ਤੇ ਕਰ ਸਕਦੇ ਆ?
ਬਿਲਕੁਲ ਕਰ ਸਕਦੇ ਨੇ।
ਤੇ ਉਹਨਾਂ ਕੋਲੋਂ ਫਿਰ ਇਹ ਸੇਮ ਸਕੀਮ ਆ ਜੀ, ਕੋਈ ਪੈਸਾ ਨਹੀਂ ਲੈਣਾ ਪਹਿਲਾਂ ਕੋਈ?
ਨਹੀਂ, ਉਹ ਜੇ ਸਾਨੂੰ ਕੰਟੈਕਟ ਤਾਂ ਆਬਵੀਅਸਲੀ ਕਰਨਗੇ ਨਾ, ਉਸ ਆਬਵੀਅਸਲੀ ਸਾਨੂੰ ਕੰਟੈਕਟ ਕਰਨਗੇ, ਭਾਵੇਂ ਉਹ ਸਟੇਸ਼ਨ ਉੱਥੇ ਹੈ, ਭਾਵੇਂ ਉਹ ਸਟੇਸ਼ਨ ਉੱਥੇ ਹੈ, ਸਾਡੇ ਨਾਲ ਕੰਟੈਕਟ ਕਰਨ, ਅਸੀਂ ਉਹਨਾਂ ਨੂੰ ਕਿਸ ਪ੍ਰੋਸੈਸ ਕਰਾਂਗੇ।
ਹਾਂ, WDIC ਤੋਂ ਕਰਨਗੇ। ਹਾਂ, ਮਤਲਬ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ ਉਹ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਤੇ ਜ਼ਿੰਮੇਵਾਰੀ ਤੁਸੀਂ ਲਓਗੇ?
ਬਿਲਕੁਲ ਸਰ, ਅਸੀਂ ਕਰ ਸਕਦੇ। ਦੇਖੋ ਜੀ, ਮੈਂ ਬੜੀ ਸਪਸ਼ਟ ਕਲੀਅਰ ਕਰ ਦੇਵਾਂ ਗੱਲ। ਮੈਂ ਤੁਹਾਨੂੰ ਪਹਿਲੇ ਵੀ ਅੱਗੇ ਕਿਹਾ ਕਿ ਸਾਨੂੰ ਸਿਰਫ ਦੋ ਚੀਜ਼ਾਂ ਦੀ ਰਿਕੁਆਇਰਮੈਂਟ ਹੈ, ਇੱਕ ਪਾਸਪੋਰਟ ਦੀ ਔਰ ਇੱਕ 12th ਪਾਸ ਦੀ, ਔਰ ਉਮਰ ਉਹਨਾਂ ਦੀ 30 ਸਾਲ ਤੋਂ ਘੱਟ ਹੋਵੇ। WDIC IHS fees ਕੋਈ ਚਾਰਜ ਨਹੀਂ ਕਰ ਰਿਹਾ, ਐਮਬੈਸੀ ਫੀਸ ਕੋਈ ਚਾਰਜ ਨਹੀਂ ਕਰ ਰਿਹਾ, ਬੈਂਕ ਦੀ ਅਸਿਸਟੈਂਸ ਪ੍ਰੋਵਾਈਡ ਕਰ ਰਿਹਾ, ਈਵਨ ਜਿਹੜਾ ਸੋਲਿਸਿਟਰ ਦਾ ਕੰਮ ਉਹ ਵੀ WDIC ਕਰ ਰਿਹਾ। ਤਾਂ ਫਿਰ ਜਦੋਂ ਸਾਰਾ ਕੁਝ WDIC ਕਰ ਰਿਹਾ, ਤਾਂ ਕਿਤੇ ਨਾ ਕਿਤੇ ਸਾਨੂੰ ਇਹ ਕਲੈਰੀਫਿਕੇਸ਼ਨ ਹੈ ਕਿ ਅਸੀਂ ਇਹ ਵੀਜ਼ਾ ਲੈ ਲਵਾਂਗੇ, ਤਾਂ ਹੀ ਅਸੀਂ ਇਹ ਚੀਜ਼ ਤੁਹਾਨੂੰ ਆਫਰ ਕਰ ਰਹੇ ਹਾਂ, ਆਪਣੇ ਕਲਾਇੰਟਸ ਨੂੰ ਆਫਰ ਕਰ ਰਹੇ ਹਾਂ। ਤਾਂ ਹੀ ਮੈਂ ਕਹਿ ਰਿਹਾ ਕਿ ਜਿਹੜਾ ਵੀ ਬੱਚਾ ਹਜੇ ਵੀ ਇੰਟਰਸਟਿਡ ਹੈ ਬਰਤਾਨੀਆ ਜਾਣ ਵਾਸਤੇ ਜਾਂ UK ਜਾਣ ਵਾਸਤੇ, 12th ਪਾਸ ਹੈ, ਪਾਸਪੋਰਟ ਹੈਗਾ, 30 ਸਾਲ ਤੋਂ ਘੱਟ ਉਮਰ ਹੈ, ਉਹ ਅਪਲਾਈ ਕਰ ਸਕਦਾ।
ਅੱਛਾ, ਇੱਕ ਚੀਜ਼ ਹੋਰ ਦੱਸੋ ਮੈਨੂੰ, ਸਵਾਲ ਬੜਾ ਟੇਢਾ ਜਿਹਾ ਹੈ। ਪਿਓ ਆਪਣੇ ਬੱਚੇ ਤੇ ਪੈਸਾ ਕਿਉਂ ਨਾ ਲਾਵੇ? ਤੁਸੀਂ ਕਹਿੰਦੇ ਸਾਡੇ ਕੋਲ ਆਓ, ਅਸੀਂ ਪੈਸੇ ਲਾਵਾਂਗੇ ਵੀਜ਼ਾ ਲੱਗਣ ਤੋਂ ਬਾਅਦ। ਜੇ ਵੀਜ਼ਾ ਰਿਫਿਊਜ਼ ਹੋ ਗਿਆ ਤਾਂ ਸਾਰਾ ਨੁਕਸਾਨ ਸਾਡਾ। ਤੁਸੀਂ ਮਾਂ ਪਿਓ ਨੂੰ ਰਿਸਕ ਲੈਣ ਕਿਉਂ ਨਹੀਂ ਦਿੰਦੇ ਪਏ?
ਦੇਖੋ ਮਨੀਸ਼ ਜੀ, ਪੈਸੇ ਲਈਏ ਤਾਂ ਗਲਤ ਆ, ਜੇ ਪੈਸੇ ਨਾ ਲਈਏ ਤਾਂ ਵੀ ਗਲਤ ਆ।
ਹੂੰ
ਅਸੀਂ ਪ੍ਰੋਡਕਟ ਦੀ ਕੋਸਟਿੰਗ ਹੀ ਨਹੀਂ ਰੱਖੀ।
ਹੂੰ
ਅਸੀਂ ਐਮਬੈਸੀ ਫੀਸ ਵੀ ਅਸੀਂ ਪੇ ਕਰ ਰਹੇ ਹਾਂ, IHS ਵੀ ਅਸੀਂ ਫੀਸ ਪੇ ਕਰ ਰਹੇ ਹਾਂ, ਬੈਂਕ ਦੀ ਅਸਿਸਟੈਂਸ ਵੀ ਅਸੀਂ ਦੇ ਰਹੇ ਹਾਂ, ਇਹਦੇ ਇਲਾਵਾ ਸੋਲਿਸਿਟਰ ਦੀ ਫੀਸ ਵੀ ਅਸੀਂ ਦੇਵਾਂਗੇ ਜੇ ਬਾਈ ਚਾਂਸ ਕੇਸ ਰਿਫਿਊਜ਼ ਹੋ ਜਾਂਦਾ ਹੈ।
ਹੂੰ ਹੂੰ
ਅਸੀਂ ਕਿਉਂ ਕਰ ਰਹੇ ਹਾਂ? ਕਿਉਂਕਿ ਬੱਚੇ ਦਾ ਵੀਜ਼ਾ ਆਏਗਾ। ਔਰ ਅਸੀਂ ਹੁਣ ਵੀ ਬਾਰ-ਬਾਰ ਇਹੀ ਕਹਿ ਰਹੇ ਹਾਂ ਕਿ ਵੀਜ਼ਾ ਲੱਗਣ ਤੇ ਹੀ ਅਸੀਂ ਆਫਟਰ ਵੀਜ਼ਾ ਲੈਣਾ ਵਾ।
ਹੂੰ ਨਹੀਂ, ਤੇ ਜੇ ਵੀਜ਼ਾ ਆਊਗਾ ਜ਼ੋਰਾਵਰ ਜੀ, ਤੇ ਮੈਂ ਆਪਣੇ ਬੱਚੇ ਤੇ ਆਪ ਪੈਸੇ ਲਾਉਣਾ ਨਾ, ਤੁਸੀਂ ਪੈਸੇ ਕਿਉਂ ਲਾਓਗੇ?
ਔਰ ਤੁਸੀਂ ਲਾਓ ਪੈਸੇ, ਸਗੋਂ ਉਨੇ ਪੈਸੇ ਘੱਟ ਜਾਣਗੇ।
ਹੂੰ
ਜੇ ਬਾਈ ਚਾਂਸ ਤੇ ਤੁਸੀਂ ਲਾਉਣਾ ਵੀ ਚਾਹੁੰਦੇ ਹੋ, ਤੁਸੀਂ ਮੋਸਟ welcome, ਤਾਂ ਉਹਦੀ ਜਿਹੜੀ ਫੀਸ ਆ ਉਹਦੇ ਵਿੱਚੋਂ ਦੇ ਪੈਸੇ ਵੀ ਨਿਕਲ।
ਹੂੰ ਫਿਰ ਆਪਾਂ ਹਰ ਵਾਰ ਇਹੀ ਕਿਉਂ ਕਹਿੰਦੇ ਆ ਵੀ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਦਿਓ, ਅਸੀਂ ਪੈਸਾ ਲਾਵਾਂਗੇ? ਇੱਕ ਪੇਰੈਂਟਸ ਅਗਰ ਮਾਂ ਪਿਓ ਆਪਣੇ ਬੱਚੇ ਤੇ ਪੈਸਾ ਨਹੀਂ ਲਾਉਣਾ ਚਾਹੁੰਦਾ, ਏਜੰਟ ਕਿਉਂ ਲਾਊਗਾ?
ਤੁਸੀਂ ਲਾਓ, ਲੇਕਿਨ ਦੇਖੋ, ਏਜੰਟਸ ਨੇ ਪੰਜਾਬ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕਰ ਦਿੱਤਾ ਹੈ ਕਿ ਤੁਸੀਂ 25 ਦੇ ਦਿਓ, ਲੱਖ ਦੇ ਦਿਓ, 2 ਲੱਖ ਦੇ ਦਿਓ।
ਹੂੰ
ਜਦੋਂ ਉਹਨਾਂ ਦਾ ਪੈਸਾ ਖਰਾਬ ਹੋ ਜਾਂਦਾ ਹੈ ਤਾਂ ਉਹਦੇ ਕਰਕੇ ਪੇਰੈਂਟਸ ਡਰ ਡਰ ਚੁੱਕੇ ਹੈ।
ਹੂੰ ਹੂੰ
ਤਾਂ ਪੇਰੈਂਟਸ ਇੱਕ ਯਕੀਨ ਕਿੱਦਾਂ ਕਰਨ ਏਜੰਟ ਦੇ ਉੱਤੇ?
ਹੂੰ
ਤਾਂ ਇਸੇ ਕਰਕੇ ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਤੁਹਾਡੇ ਤੋਂ ਪੈਸਾ ਕੋਈ ਨਹੀਂ ਲੈਣਾ, ਤੁਸੀਂ ਸਾਰੇ ਪੈਸੇ ਤਦੋਂ ਦਿਓ ਜਦੋਂ ਤੁਹਾਡਾ ਵੀਜ਼ਾ ਲੱਗ ਕੇ ਆ ਜਾਏਗਾ।
ਹੂੰ ਹੂੰ ਪਰ ਫਿਰ ਦੋ ਗੱਲਾਂ ਨਾ, ਅਗਰ ਪੇਰੈਂਟਸ ਪੈਸਾ ਲਾਉਣਾ ਚਾਹੁੰਦੇ ਆ ਤੇ ਮੋਸਟ welcome ਲਾ ਲੈਣ।
ਉਹ ਲਾਉਣ, ਮੋਸਟ welcome ਲਾ ਸਕਦੇ।
ਜਿਹੜੇ ਪੇਰੈਂਟਸ ਡਰਦੇ ਆ, ਜਿਹਨਾਂ ਨੂੰ ਲੱਗਦਾ ਕਿ ਨਹੀਂ, ਮੇਰੇ ਬੱਚੇ ਦਾ ਵੀਜ਼ਾ ਕਿਤੇ ਰਿਫਿਊਜ਼ ਨਾ ਹੋ ਜਾਏ, ਮੇਰੇ ਪੈਸਾ ਖਰਾਬ ਨਾ ਹੋ ਜਾਏ, ਉਹ ਬਾਅਦ ਚ ਦੇ ਸਕਦੇ।
ਉਹ ਬਾਅਦ 'ਚ ਬਾਅਦ 'ਚ ਦੇ ਸਕਦੇ।
ਫਿਰ ਆਪਾਂ ਦੋਵਾਂ ਗੱਲਾਂ ਕਰੀਏ ਇੱਥੇ ਕਿ ਜੇ ਪੇਰੈਂਟਸ ਪੈਸਾ ਲਾਉਣਾ ਚਾਹੁੰਦੇ ਆ, ਮੋਸਟ welcome, ਜੇ ਨਹੀਂ ਲਾਉਣਾ ਚਾਹੁੰਦੇ ਤਾਂ ਪੈਸੇ ਬਾਅਦ ਚ ਦੇ ਦੇਣ।
ਦੋ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣਾ।
ਹੁਣ ਜੋ ਗੱਲਾਂ ਤੁਸੀਂ ਕਰਦੇ ਪਏ ਤੇ ਪੋਡਕਾਸਟ ਤੇ, ਤੁਸੀਂ ਕਹਿੰਦੇ ਪਲੱਸ 2 ਪਾਸ ਚਾਹੀਦਾ, ਨੰਬਰ ਘੱਟ ਚਾਹੀਦੇ, ਆਈਲੈਟਸ ਚਾਹੀਦੀ ਨਹੀਂ, ਇੰਟਰਵਿਊ ਮੈਂ ਹੋਣ ਨਹੀਂ ਦੇਣੀ, ਵੀਜ਼ਾ ਮੈਂ ਲੈ ਕੇ ਦਊਂਗਾ, ਜੇ ਰਿਫਿਊਜ਼ ਹੋਗਾ ਸੋਲਿਸਿਟਰ ਕਰਕੇ ਦਊਂਗਾ। ਮੇਰੇ ਖਿਆਲ 'ਚ 60 ਤੋਂ 70% ਬੱਚਾ ਪੰਜਾਬ ਦਾ ਇਦਾਂ ਹੀ ਤੁਰਿਆ ਫਿਰਦਾ ਜਿਹਨੂੰ ਤੁਹਾਡੀ ਇਹ ਸਕੀਮ ਪਸੰਦ ਆ ਜਾਣੀ। ਔਰ ਜੇ 60% 70% ਬੱਚੇ ਚੋਂ 20% ਬੱਚਾ ਵੀ ਚੱਲ ਕੇ ਤੁਹਾਡੇ ਕੋਲ ਆ ਗਿਆ, 10% ਵੀ ਆ ਗਿਆ ਨਾ, ਬੱਚਾ ਸਾਂਭ ਲਓਗੇ?
ਬਿਲਕੁਲ, ਮੈਂ ਕਹਿੰਦਾ ਆਣ ਬੱਚੇ ਆਉਣ, ਕਿਉਂਕਿ ਅਸੀਂ ਮੌਕਾ ਦੇ ਰਹੇ ਹਾਂ, WDIC ਮੌਕਾ ਦੇ ਰਿਹਾ ਹੈ। ਔਰ ਇਹ ਕੁਝ ਜਿਹੜੇ ਪ੍ਰੋਡਕਟਸ ਹੁੰਦੇ ਆ, ਇਹ ਟਾਈਮਲੀ ਪ੍ਰੋਡਕਟਸ ਹੁੰਦੇ ਨੇ। ਇਹ ਇਦਾਂ ਨਹੀਂ ਕਿ ਕੁਝ ਦੇਰ ਬਾਅਦ ਬੰਦ ਹੋ ਸਕਦੇ ਆ, ਕੋਈ ਨਵਾਂ ਰੂਲਸ ਰੈਗੂਲੇਸ਼ਨਸ ਆ ਕੇ ਕੁਝ ਵੀ ਹੋ ਸਕਦਾ ਹੈ। ਤਾਂ ਇਸ ਵੇਲੇ ਬੜਾ ਸੁਨਹਿਰੀ ਮੌਕਾ ਹੈ ਜੋ WDIC ਐਸਪੀਰੈਂਟਸ ਨੂੰ ਦੇ ਰਿਹਾ ਹੈ ਜਾਂ ਕਲਾਇੰਟਸ ਨੂੰ ਦੇ ਰਿਹਾ ਹੈ, ਜੋ ਇਸ ਕੈਟਾਗਰੀ 'ਚ ਫਾਲ ਕਰਦੇ ਨੇ। ਜੇ ਉਹ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਨੇ ਤਾਂ ਮੋਸਟ welcome.
ਕੀ ਸੁਪਨਾ ਪੂਰਾ ਕਰ ਲੈਣਗੇ? ਇੱਕ ਬੱਚਾ ਹੈ, 12ਵੀਂ ਪਾਸ, ਨੰਬਰ ਹੈ ਨਹੀਂ ਵਿਚਾਰੇ ਕੋਲ, ਆਈਲੈਟਸ ਕੀਤੀ ਨਹੀਂ, ਸੁਪਨਾ ਕੀ ਹੋਊ ਉਹਦਾ?
ਇਹੀ ਬਾਹਰ ਸਟੱਡੀ, ਉੱਥੇ ਬਾਹਰ ਜਾ ਕੇ ਸਟੱਡੀ ਵੀਜ਼ਾ ਕਰੇ, ਆਪਣਾ ਸਟੱਡੀ ਲਵੇ, ਉਹਦੇ ਬਾਅਦ ਕਿਸੇ ਵੀ ਕੰਟਰੀ 'ਚ ਮੂਵ ਕਰ ਜਾਏ ਜਾਂ UK ਦੇ ਵਿੱਚ ਰਹਿ ਕੇ ਆਪਣੇ ਸੈਟਲਮੈਂਟ ਦੀ ਆਪਸ਼ਨ ਦੇਖੇ।
ਹੂੰ
ਆਪਸ਼ਨ ਹੈ ਉਹਦੇ ਕੋਲ, ਓਪਰਚੁਨਿਟੀਜ਼ ਹੈਗੀਆਂ, ਲੇਕਿਨ ਉਹ ਟਰਾਈ ਤਾਂ ਕਰੇ, ਕੋਸ਼ਿਸ਼ ਤਾਂ ਕਰੇ।
ਅੱਛਾ, ਇੱਕ ਮੇਰੇ ਤੋਂ ਹੋਰ ਸੀ, ਇੱਕ ਲੋਕਾਂ ਨੇ ਹੋਰ ਵੀ ਬਹੁਤ ਗੱਲ ਚੁੱਕੀ ਇੱਥੇ, ਕਹਿੰਦੇ ਪੰਜਾਬ ਤੋਂ ਵੀਜ਼ੇ ਨਹੀਂ ਮਿਲਦੇ। ਮੈਂ ਨਿਊਜ਼ੀਲੈਂਡ ਜਾਣਾ, ਮੈਂ ਕੈਨੇਡਾ ਜਾਣਾ ਵਿਜ਼ਟਰ ਵੀਜ਼ਾ ਤੇ, ਮੈਂ ਕਿਸੇ ਹੋਰ ਕੰਟਰੀ ਜਾਣਾ, ਪੰਜਾਬ ਤੋਂ ਕਹਿੰਦੇ ਵੀਜ਼ਾ ਮਿਲਣਾ ਔਖਾ ਹੈ। ਇਹੀ ਜੇ ਕੋਈ ਇੰਗਲੈਂਡ ਦਾ ਜਾਂ ਕਿਤੇ ਹੋਰ ਦਾ ਵੀਜ਼ਾ ਲੱਗ ਜੇ, ਉੱਥੇ ਬਹਿ ਕੇ ਵੀਜ਼ਾ ਲੈਣਾ ਸੌਖਾ ਹੈ।
ਲਾ ਦੇਵੇ, ਬਿਲਕੁਲ ਸਹੀ ਗੱਲ ਹੈ, ਲਾ ਸਕਦਾ, ਚਾਂਸਸ ਹੈ। ਕੇਸ ਸਾਡੇ ਕੋਲ ਪ੍ਰੋਸੈਸ ਕਰਾਏ, ਅਪਲਾਈ ਕਰੇ, ਲੱਗ ਜਾਏਗਾ ਉਹਦਾ ਵੀਜ਼ਾ।
ਮਤਲਬ ਕੈਨੇਡਾ, ਮਤਲਬ ਜੇ ਕੈਨੇਡਾ ਦਾ ਵੀਜ਼ਾ ਅਪਲਾਈ ਕਰਨਾ ਹੈ, ਮਤਲਬ ਸਟੱਡੀ ਵੀਜ਼ਾ ਤੇ ਚੱਲ ਗਿਆ।
ਚਾਂਸਸ ਹੈ ਵੀਜ਼ਾ ਲੱਗਣ ਦੇ ਚਾਂਸਸ,
ਤੁਸੀਂ ਜਿਵੇਂ ਗੱਲ ਕਰ ਰਹੇ ਹੋ ਕਿ 12ਵੀਂ ਪਾਸ ਬੱਚਾ, ਆਈਲੈਟਸ ਨਹੀਂ ਚਾਹੀਦੀ, ਪੈਸੇ ਬਾਅਦ ਚ ਦੇ ਦਿਓ, ਇੰਟਰਵਿਊ ਹੋਣ ਨਹੀਂ ਦੇਣੀ, ਵੀਜ਼ਾ ਲੈ ਕੇ ਦੇਵਾਂਗੇ। ਮੈਂ ਇੰਗਲੈਂਡ ਚਲ ਗਿਆ, ਮਹੀਨੇ, 2 ਮਹੀਨੇ, 3 ਮਹੀਨੇ ਬਾਅਦ ਉੱਥੋਂ ਮੈਂ ਕਿਸੇ ਹੋਰ ਕੰਟਰੀ ਦਾ ਵੀਜ਼ਾ ਲਾ ਸਕਦਾ?
ਉਹਦੇ ਚਾਂਸਸ ਹੋਣਗੇ, ਬਿਲਕੁਲ ਜ਼ਿਆਦਾ ਹੋਣਗੇ ਚਾਂਸਸ, ਅਪਲਾਈ ਕਰ ਸਕਦਾ।
ਜ਼ਿਆਦਾ ਹੋਣਗੇ। ਤੁਹਾਡੇ ਕੋਲ ਕੀ ਕੀ ਕਾਗਜ਼ ਲੈ ਕੇ ਆਈਏ?
ਦੇਖੋ ਮਨੀਸ਼ ਜੀ, ਜਿੱਥੇ ਤੱਕ ਤੁਸੀਂ ਪ੍ਰੂਫ ਦੀ ਗੱਲ ਕੀਤੀ ਹੈ, ਤਾਂ ਜਿਹੜੇ ਨਾਰਮਲ ਪ੍ਰੂਫ ਹੁੰਦੇ ਨੇ ਕਿਸੇ ਵੀ ਪੇਰੈਂਟਸ ਦੇ, ਜੋ ਕਿਸੇ ਵੀ ਆਕੂਪੇਸ਼ਨ 'ਚ ਕੋਈ ਕੰਮ ਕਰ ਰਹੇ ਨੇ, ਉਹਦੇ ਮੁਤਾਬਿਕ ਉਹ ਆਪਣੇ ਪ੍ਰੂਫ ਦੇ ਸਕਦੇ ਨੇ। ਪੈਨ ਕਾਰਡ ਹੋ ਗਿਆ, ਆਧਾਰ ਕਾਰਡ ਹੋ ਗਿਆ, ਇਨਕਮ ਟੈਕਸ ਰਿਟਰਨਸ ਹੋ ਗਈਆਂ, ਇਹ ਤਾਂ ਕਾਮਨ ਪ੍ਰੂਫ ਹੈ। ਤਾਂ ਪ੍ਰੂਫ ਜਿਹੜੇ ਨਾਰਮਲ ਪ੍ਰੂਫ ਲੱਗਦੇ ਨੇ, ਉਹ ਤਾਂ ਚਾਹੀਦੇ ਚਾਹੀਦੇ ਹੁੰਦੇ ਨੇ।
ਯਾਰ, ਕਿੱਦਾਂ ਦੀ ਗੱਲਾਂ ਕਰਦੇ ਜ਼ੋਰਾਵਰ ਜੀ, ਮੈਨੂੰ ਹਜੇ ਤੱਕ ਯਕੀਨ ਨਹੀਂ ਆਉਂਦਾ ਪਿਆ।
ਨਹੀਂ ਤਾਂ ਫਿਰ ਇਹੀ ਪ੍ਰੂਫ ਆ, ਪੈਨ ਕਾਰਡ, ਆਧਾਰ ਕਾਰਡ ਔਰ ਇਨਕਮ ਟੈਕਸ ਰਿਟਰਨਸ।
ਨਹੀਂ ਵੀ ਚਾਹੀਦਾ ਕੀ ਹੈ? PAN card, Aadhaar card, plus 2, passport, 40% ਨੰਬਰ, 40% ਨੰਬਰ, ਆਈਲੈਟਸ ਕਰਨੀ ਨਹੀਂ, ਇੰਟਰਵਿਊ ਤੁਸੀਂ ਹੋਣ ਨਹੀਂ ਦੇਣੀ।
ਉਹ ਤਾਂ ਬੱਚੇ ਦਾ ਨਾ ਸਰ, ਪੇਰੈਂਟਸ ਦੀ ਗੱਲ ਕਰ ਰਹੇ ਹਾਂ ਸਰ। ਸਰ, ਬੱਚੇ ਦੀ ਗੱਲ ਕੀਤੀ ਹੈ, ਬੱਚੇ ਦੇ ਤਾਂ ਦੋ ਹੀ ਡਾਕੂਮੈਂਟ ਚਾਹੀਦੇ ਨਾ, ਪਲੱਸ 2 ਤਾਂ ਪਾਸਪੋਰਟ।
ਹੂੰ ਹੂੰ
ਤੁਸੀਂ ਪੇਰੈਂਟਸ ਦੇ ਪ੍ਰੂਫ ਦੀ ਗੱਲ ਕੀਤੀ, ਮੈਂ ਪੇਰੈਂਟਸ ਦੇ ਪ੍ਰੂਫ ਦੀ ਗੱਲ ਕੀਤੀ ਹੈ ਕਿ ਪੇਰੈਂਟਸ ਦੇ ਪ੍ਰੂਫ ਦੇ ਵਿੱਚ ਆਧਾਰ ਕਾਰਡ, ਪੈਨ ਕਾਰਡ, ਉਹ ਤਾਂ ਉਹਨਾਂ ਦੇ ਪ੍ਰੂਫ ਆ ਨਾ ਸਰ, ITR ਹੈ, ਤਾਂ ਮੈਂ ਉਹੀ ਗੱਲ ਕੀਤੀ ਹੈ, ਹੋਰ ਕੀ ਗੱਲ ਕੀਤੀ ਹੈ?
ਹੂੰ
ਮੈਂ ਬੱਚੇ ਦੇ ਥੋੜੀ ਦੱਸਿਆ ਸਰ, ਇਹ ਤਾਂ ਨਾਰਮਲ ਸਟੈਂਡਰਡ ਡਾਕੂਮੈਂਟਸ ਹੁੰਦੇ ਆ।
ਤਾਂ ਆਪਾਂ ਇਹਨੂੰ ਕੀ ਕਵਾਂਗੇ? ਸਟੈਂਡਰਡ ਡਾਕੂਮੈਂਟਸ ਹੀ ਕਵਾਂਗੇ।
ਪਰ ਫਿਰ ਇਹ ਜਿਹੜੀ ਗੱਲ ਤੁਸੀਂ ਕਰਦੇ ਪਏ, ਮੇਰੇ ਖਿਆਲ 'ਚ ਫਿਰ ਇਹ 'ਚ ਤਾਂ ਹਰ ਕੋਈ ਐਲੀਜੀਬਲ ਆ।
ਬਿਲਕੁਲ ਭੇਜਾਂਗੇ ਜੀ, ਹਰ ਕਿਸੇ ਨੂੰ ਭੇਜਾਂਗੇ। ਨਾਰਮਲ ਡਾਕੂਮੈਂਟਸ ਦੀ ਰਿਕੁਆਇਰਮੈਂਟ ਹੁੰਦੀ ਹੈ। ਇਹ ਆ ਹਰ ਜਿਹੜੇ ਡਾਕੂਮੈਂਟਸ ਮੈਂ ਹੁਣ ਤੁਹਾਡੇ ਨਾਲ ਜ਼ਿਕਰ ਕੀਤਾ ਹੈ, ਮੇਰੇ ਖਿਆਲ ਨਾਲ ਕੋਈ ਵੀ ਇਦਾਂ ਦਾ ਬੰਦਾ ਨਹੀਂ ਜਿਹਦੇ ਕੋਲ ਇਹ ਡਾਕੂਮੈਂਟਸ ਨਹੀਂ ਹੈਗੇ। ਔਰ ਇਹ ਵੀਜ਼ਾ ਇਸੇ ਕਰਕੇ ਤਾਂ ਇੰਨਾ ਸੌਖਾ ਹੈ, ਇਸੇ ਕਰਕੇ ਤਾਂ ਆਪਾਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈ ਰਹੇ ਹਾਂ।
ਫਿਰ ਤੁਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈ ਰਹੇ। ਮੈਂ ਆਪਣੇ ਬੱਚੇ ਦੇ ਪੈਸੇ ਲਾਉਣੇ ਆ।
ਲਾਓ, ਤੁਸੀਂ ਲਾਓ, you are most welcome. ਮਾਂ-ਬਾਪ ਦਾ ਤਾਂ ਪਹਿਲੇ ਹੱਕ ਹੁੰਦਾ ਹੈ। ਜੇ ਤੁਸੀਂ ਆਪਣੇ ਪੈਸੇ ਵੀਜ਼ੇ ਆਪਣੇ ਬੱਚੇ ਤੇ ਲਾਉਣਾ ਚਾਹੁੰਦੇ ਹੋ, ਬਿਲਕੁਲ ਆਪਣੇ ਬੱਚੇ ਤੇ ਪੈਸੇ ਲਾ ਸਕਦੇ ਹੋ। ਜੋ ਵੀ ਹੋਏਗਾ ਮਾਈਨਸ ਵਿੱਚ ਮਾਈਨਸ ਕਰ।
ਅੱਛਾ, ਇੱਕ ਚੀਜ਼ ਹੋਰ ਦੱਸੋ, ਇਹਦੇ ਵਿੱਚ ਕੋਈ ਪੜ੍ਹਾਈ ਮੈਟਰ ਕਰਦੀ ਕਿ +2 arts, medical, commerce, non medical ਕੋਈ ਪੜ੍ਹਿਆ ਹੋਵੇ, ਕੁਝ ਹੈ ਮੈਟਰ ਇੱਦਾਂ ਦਾ?
ਬਿਲਕੁਲ, ਦੇਖੋ, ਦੋ ਆਪਸ਼ਨਸ ਹੁੰਦੀਆਂ ਨੇ। ਜਿਹੜੇ ਇਸ ਪ੍ਰੋਡਕਟ ਦੀ ਰਿਕੁਆਇਰਮੈਂਟ ਆ, ਉਹਦੇ ਵਿੱਚ ਤਾਂ ਸਿਰਫ ਸਾਨੂੰ +2 ਔਰ ਪਾਸਪੋਰਟ ਵਾਲਾ ਬੱਚਾ ਚਾਹੀਦਾ ਔਰ ਉਹਦੇ 30 ਸਾਲ ਤੋਂ ਉਮਰ ਘੱਟ ਚਾਹੀਦੀ।
ਜ਼ੋਰਾਵਰ ਜੀ, ਜੇ ਕਿਸੇ ਨੇ ਗ੍ਰੈਜੂਏਸ਼ਨ ਕੀਤੀ, BA ਕੀਤੀ ਹੈ, ਪਲੇਨ BA ਕੀਤੀ ਹੈ, ਉਹ ਪਲੇਨ BA ਵਾਲਾ ਵੀ ਜਾ ਸਕਦਾ?
ਬਿਲਕੁਲ ਜਾ ਸਕਦਾ, ਪਲੇਨ BA ਵਾਲਾ ਵੀ ਜਾ ਸਕਦਾ। ਦੇਖੋ ਜੀ, ਇਹ ਵੀਜ਼ੇ ਨੂੰ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਪ੍ਰੋਡਕਟ ਹੈ, ਇਹ ਪ੍ਰੋਡਕਟ ਉਹਨਾਂ ਬੱਚਿਆਂ ਲਈ ਹੈ ਜਿਨ੍ਹਾਂ ਦੇ ਅਕੈਡਮਿਕਸ ਬਹੁਤ ਘੱਟ ਨੇ, 30 ਸਾਲ ਤੋਂ ਘੱਟ ਉਮਰ, ਅਕੈਡਮਿਕਸ ਘੱਟ ਨੇ, ਇੰਟਰਵਿਊ ਕੋਈ ਕ੍ਰੈਕ ਨਹੀਂ ਕਰ ਸਕਦਾ ਜਾਂ IELTS ਜਾਂ PTE ਦੇ ਟੈਸਟ ਨਹੀਂ ਦਿੱਤੇ, ਤਾਂ ਉਹ ਉਸ ਕੈਟਾਗਰੀ ਲਈ ਇਹ ਪ੍ਰੋਗਰਾਮ ਹੈਗੇ ਨੇ। ਹਾਂ, ਜੇ ਕਿਸੇ ਬੱਚੇ ਨੇ ਬੈਚਲਰਸ ਕੀਤੀ ਹੈ, ਉਹਦੇ ਅਕੈਡਮਿਕਸ ਬੜੇ ਅੱਛੇ ਹੈ, IELTS PTE ਵੀ ਕੀਤੀ ਹੈ, ਤਾਂ ਆਬਵੀਅਸਲੀ ਉਹਨਾਂ ਕੋਲ ਓਪਰਚੁਨਿਟੀਜ਼ ਬਹੁਤ ਹੈ। ਵੱਡੀ ਤੋਂ ਵੱਡੀ ਯੂਨੀਵਰਸਿਟੀ ਹੈ UK ਦੇ ਵਿੱਚ, ਉਹ ਅਪਲਾਈ ਕਰ ਸਕਦੇ ਨੇ, ਸਕਾਲਰਸ਼ਿਪ ਲੈ ਸਕਦੇ ਨੇ। ਉਹ ਡਿਪੈਂਡ ਕਰਦਾ ਉਹਨਾਂ ਦੇ ਅਕੈਡਮਿਕਸ ਉੱਤੇ। ਲੇਕਿਨ ਇਹ ਸਪੈਸੀਫਿਕਲੀ ਪ੍ਰੋਡਕਟ ਉਹਨਾਂ ਬੱਚਿਆਂ ਲਈ ਬਣਿਆ ਹੈ ਜਿਨ੍ਹਾਂ ਨੇ ਪੜ੍ਹਾਈ ਘੱਟ ਕੀਤੀ ਹੈ, ਏਜ 30 ਸਾਲ ਤੋਂ ਘੱਟ ਹੈ ਔਰ ਉਹਦੇ ਬਾਅਦ ਉਹਨਾਂ ਦੇ ਕੋਲ ਕੋਈ IELTS PTE ਨਹੀਂ ਹੈਗੀ, ਪਲੱਸ 2 ਪਾਸ ਆਊਟ ਆ ਜਾਂ ਗ੍ਰੈਜੂਏਟ ਕੀਤੀ ਹੈ ਪਲੇਨ ਸਿੰਪਲ, ਜਿੱਦਾਂ ਤੁਸੀਂ ਕਿਹਾ ਕਿ BA ਕੀਤੀ ਹੈ, ਔਰ ਉਹ ਜਾਣਾ ਚਾਹੁੰਦੇ, ਉਹ ਜਾ ਸਕਦੇ, ਲੇਕਿਨ ਉਹਨਾਂ ਦੇ ਅਕੈਡਮਿਕਸ ਥੋੜੇ ਘੱਟ ਆ ਬਾਕੀ ਕੰਪੈਰੀਜ਼ਨ ਜੇ ਅਸੀਂ ਸਟੂਡੈਂਟਸ ਦੀ ਗੱਲ ਕਰੀਏ, ਤਾਂ ਉਹ ਈਜ਼ੀਲੀ ਅਪਲਾਈ ਕਰ ਸਕਦੇ ਨੇ।
ਵੀਜ਼ਾ ਲੈ ਦੋਗੇ ਜਿੰਨੇ ਤੁਸੀਂ ਗੱਲਾਂ ਕਰਦੇ ਪਏ ਹੋ?
ਬਿਲਕੁਲ ਲੈ ਸਕਾਂਗੇ, ਬਿਲਕੁਲ ਲੈ ਸਕਾਂਗੇ ਔਰ ਲਏ ਵੀ ਹੈ, ਇਸੇ ਕਰਕੇ ਤਾਂ ਪ੍ਰੋਡਕਟ ਲੈ ਕੇ ਆਏ ਆਪਣੇ ਕਲਾਇੰਟਸ ਲਈ।
ਚਲੋ ਠੀਕ ਹੈ ਜੀ, ਤੁਸੀਂ +2 ਪਾਸ ਹੋ ਜਾਂ ਤੁਸੀਂ BA ਕੀਤੀ ਹੈ, ਜਿਵੇਂ ਜ਼ੋਰਾਵਰ ਜੀ ਕਹਿੰਦੇ ਕਿ ਪਲੇਨ BA ਕੀਤੀ ਹੈ, ਤੁਸੀਂ ਤਾਂ ਵੀ ਜਾ ਸਕਦੇ ਹੋ। IELTS ਨਹੀਂ ਕੀਤੀ, ਨੰਬਰ ਘੱਟ ਆ, ਗੈਪ ਪੈ ਗਿਆ ਹੈ, ਇੰਟਰਵਿਊ ਨਹੀਂ ਦੇਣਾ ਚਾਹੁੰਦੇ ਔਰ ਡਰ ਆ ਕਿ ਪੈਸਾ ਖਰਾਬ ਨਾ ਹੋ ਜਾਏ, ਕਹਿੰਦੇ ਜੀ ਪੈਸੇ ਵੀ ਬਾਅਦ ਚ ਲੈ ਲਾਂਗੇ। ਇਹ ਪਹਿਲਾਂ ਤਾਂ ਕਹਿੰਦੇ ਸੀ ਜੋ ਵੀ ਤਿਲ ਫੁੱਲ ਆਪਣੀ ਕੰਪਨੀ ਫੀਸ ਹੋਊਗੀ ਅਸੀਂ ਲਵਾਂਗੇ ਐਡਵਾਂਸ, ਪਰ ਇਸ ਵਾਰ ਇਹਨਾਂ ਨੇ ਕਿਹਾ ਹੈ ਕਿ ਅਸੀਂ ਪੈਸਾ ਕੋਈ ਨਹੀਂ ਲਵਾਂਗੇ ਐਡਵਾਂਸ। ਤੁਹਾਨੂੰ ਨਹੀਂ ਯਕੀਨ ਆਉਂਦਾ ਵੀਜ਼ਾ ਆਊਗਾ ਕਿ ਨਹੀਂ ਆਊਗਾ, ਤੁਸੀਂ ਵੀਜ਼ਾ ਲੱਗੂਗਾ ਤਾਂ ਫਿਰ ਪੈਸੇ ਦੇ ਦਿਓ। ਸੋ +2 ਪਾਸ, ਗ੍ਰੈਜੂਏਟ, IELTS ਕਰਨ ਦੀ ਲੋੜ ਨਹੀਂ, PTE ਕਰਨ ਦੀ ਲੋੜ ਨਹੀਂ, ਕੋਈ ਇੰਟਰਨਲ ਟੈਸਟ ਕਰਨ ਦੀ ਲੋੜ ਨਹੀਂ, ਨੰਬਰ ਘੱਟ ਆ, 40-45% ਨੰਬਰ ਵੀ ਹੈਗੇ ਆ, ਇੰਟਰਵਿਊ ਦੇਣ ਤੋਂ ਡਰਦੇ ਹੋ, ਇੰਟਰਵਿਊ ਨਹੀਂ ਦੇਣਾ ਚਾਹੁੰਦੇ ਔਰ ਇਹ ਵੀਜ਼ਾ ਲੈਣਾ ਚਾਹੁੰਦੇ ਹੋ, ਤਾਂ WDIC ਦੇ ਕਿਸੇ ਵੀ ਦਫ਼ਤਰ 'ਚ ਸੰਪਰਕ ਕਰ ਸਕਦੇ ਹੋ। ਸੋ ਜ਼ੋਰਾਵਰ ਜੀ, ਤੁਸੀਂ ਪਿਛਲੇ ਸ਼ੋਅ 'ਚ ਕਿਹਾ ਸੀ ਤੁਹਾਡੀ 6 ਬ੍ਰਾਂਚਾਂ, 150 ਸਟਾਫ ਤੁਹਾਡੇ ਕੋਲ ਕੰਮ ਕਰਦਾ ਹੈ। ਹੁਣ 6 ਬ੍ਰਾਂਚਾਂ ਦੇ ਵਿੱਚ ਜਦੋਂ ਕੋਈ ਮਿਲਣ ਆਉਂਦਾ ਹੈ ਤਾਂ ਜ਼ੋਰਾਵਰ ਸਿੰਘ ਤਾਂ ਮਿਲ ਨਹੀਂ ਸਕਦਾ, ਤੇ ਕਿਹਨੂੰ ਕਿਹਨੂੰ ਮਿਲਿਆ, ਕਿੱਥੇ ਕਿੱਥੇ ਮਿਲਿਆ?
ਸਰ, ਹਰ ਬ੍ਰਾਂਚ 'ਚ ਜ਼ੋਰਾਵਰ ਸਿੰਘ ਬੈਠਾ ਹੈ। ਸਾਡੀ ਟੀਮ ਇੱਕ ਐਕਸਪਰਟ ਕਾਉਂਸਲਰਸ ਦੀ ਟੀਮ ਹੈ ਜੋ ਕਾਫੀ ਸਾਲਾਂ ਤੋਂ ਕੰਮ ਕਰ ਰਹੀ ਹੈ। ਜੇ ਤੁਸੀਂ ਕਿਸੇ ਇੱਕ ਪਾਰਟਿਕੂਲਰ ਕਾਉਂਸਲਰ ਨੂੰ ਮਿਲ ਰਹੇ ਹੋ, ਜੇ ਮੈਂ ਉੱਥੇ ਨਹੀਂ available, it means you are meeting the Zorawar only. ਫਿਰ ਵੀ ਜੇ ਕਿਤੇ ਮੈਂ ਮੌਜੂਦ ਨਹੀਂ ਹਾਂ, ਜੇ ਇੱਕ ਪਾਰਟਿਕੂਲਰ ਸੈਂਟਰ 'ਚ ਮੈਂ ਗਿਆ, ਉੱਥੇ ਕੋਈ ਕਲਾਇੰਟ ਆਉਂਦਾ ਹੈ, ਜੇ ਮੈਂ ਉੱਥੇ ਅਵੇਲੇਬਲ ਹਾਂ ਤਾਂ ਉੱਥੇ ਉਹ ਬਿਲਕੁਲ ਮੈਨੂੰ ਮਿਲ ਸਕਦੇ ਨੇ। ਇਦਾਂ ਦੀ ਕੋਈ ਆਪੱਤੀ ਨਹੀਂ।
ਸੋ ਟੀਮ ਕਹਿੰਦੇ ਕੁਆਲੀਫਾਈਡ ਹੈ, 6 ਦਫ਼ਤਰ, 150 ਜ਼ੋਰਾਵਰ ਸਿੰਘ ਉੱਥੇ। ਤੁਸੀਂ ਕਿਸੇ ਵੀ ਜ਼ੋਰਾਵਰ ਸਿੰਘ ਨੂੰ ਮਿਲ ਸਕਦੇ ਹੋ। ਜੇ ਇਹ ਜ਼ੋਰਾਵਰ ਸਿੰਘ ਨੂੰ ਮਿਲਣਾ ਚਾਹੁੰਦੇ ਹੋ ਤਾਂ ਅਪਾਇੰਟਮੈਂਟ ਫਿਕਸ ਕਰਕੇ ਇਹਨਾਂ ਦੇ ਕਿਸੇ ਵੀ 6 ਬ੍ਰਾਂਚਾਂ ਦੇ ਵਿੱਚ ਜਾ ਕੇ ਮਿਲ ਸਕਦੇ ਹੋ ਔਰ ਆਪਣੇ UK ਜਾਣ ਦੇ ਸੁਪਨੇ ਪੂਰੇ ਕਰ ਸਕਦੇ ਹੋ। ਸੋ ਜ਼ੋਰਾਵਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।